ਕਿਸਾਨ ਜਥੇਬੰਦੀਆਂ ਨਾਲ, ਪੰਜਾਬ ਦੇ ਟੌਪ ਐਗਰੀਕਲਚਰ ਸਾਇੰਟਿਸਟ ਦੇ ਨਾਲ, ਪੰਜਾਬ ਦੇ ਜਿੰਨੇ ਵੀ ਐਗਰੀਕਲਚਰ ਐਕਸਪਰਟਸ ਹੈ ਨੇ, ਜਿੰਨੇ ਸਟੇਕ ਹੋਲਡਰਸ ਹੈ ਨੇ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ। ਅਖੀਰ ਤੇ ਲਿਆ ਕੇ ਰਿਜੈਕਟ ਕਰ ਦਿੱਤੀ। ਅਸੀਂ ਚਲੋ ਇਸ ਗੱਲ ਨਾਲ ਸਹਿਮਤ ਹੈ ਇਹਨਾਂ ਦੇ, ਬਟ ਕੋਈ ਕਿਸੇ ਕਿਸਮ ਦਾ ਇਹਦੇ ਵਿੱਚ ਕੋਈ ਨਵੀਆਂ ਰਿਕਮੈਂਡੇਸ਼ਨਸ ਹੈ ਨਹੀਂ ਕਿ ਅਸੀਂ ਕਰਨਾ ਕੀ ਚਾਹੁੰਦੇ ਆ। ਕੋਈ ਸਟੇਟ ਨੂੰ ਨਹੀਂ ਦੱਸਿਆ ਕਿ ਸਾਡੀ ਐਗਰੀਕਲਚਰ ਪਾਲਿਸੀ ਕੀ ਹੋਏਗੀ। ਅਜੇ ਤੱਕ ਐਗਰੀਕਲਚਰ ਪਾਲਿਸੀ 3 ਸਾਲਾਂ ਚ ਨਹੀਂ ਲੈ ਕੇ ਆ ਸਕੇ। ਸੋ ਇਹ ਸਾਰੇ ਮੁੱਦੇ ਜਿਹੜੇ ਨੇ, ਬਹੁਤ ਸਾਰੇ ਹੋਰ ਮੁੱਦੇ, ਕਿਉਂਕਿ ਸੈਸ਼ਨ ਹੀ ਇੰਨਾ ਜ਼ਿਆਦਾ ਛੋਟਾ ਹੈ, ਉਹਦੇ ਵਿੱਚ ਵਾਰੀ-ਵਾਰੀ ਇੱਕ ਇੱਕ ਮੁੱਦਾ ਹੀ ਅਸੀਂ ਉਠਾ ਸਕਦੇ ਹਾਂ, ਜਿਸ ਤਰ੍ਹਾਂ ਕੱਲ ਮਾਈਨਿੰਗ ਦਾ ਉਠਾਇਆ। ਲਾਅ ਐਂਡ ਆਰਡਰ ਦੇ ਉੱਤੇ ਕੋਈ ਚਰਚਾ ਦਾ ਵਿਸ਼ਾ ਨਹੀਂ ਕੋਈ। ਤੁਸੀਂ ਵੇਖੋ, ਅੱਜ ਗੈਂਗਸਟਰਸ ਦਾ ਰਾਜ ਹੈ, ਫਰੌਤੀਆਂ ਦਾ ਰਾਜ ਹੈ, ਜਿਹੜਾ ਮਰਜ਼ੀ ਜਿਹਨੂੰ ਮਰਜ਼ੀ ਗੋਲੀਆਂ ਮਾਰ ਕੇ ਭੱਜ ਜਾਂਦਾ। ਸਾਰਿਆਂ ਨਾਲੋਂ ਵੱਡੀ ਇਹਦੇ ਵਿੱਚ ਜਿਹੜੀ ਇੱਕ ਨਵੀਂ ਚੀਜ਼ ਵੇਖਣ ਨੂੰ ਆਈ ਹੈ, ਸਾਰਿਆਂ ਨਾਲੋਂ ਵੱਡੀ ਇਨਵੋਲਵਮੈਂਟ ਹੀ ਸਾਰੇ ਦੋ ਨੰਬਰ ਦੇ ਕੰਮ 'ਚ ਪੁਲਿਸ ਦੀ ਹੈ, ਭਾਵੇਂ ਫਰੌਤੀਆਂ ਦੇ ਵਿੱਚ, ਭਾਵੇਂ ਕਬਜ਼ਿਆਂ ਦੇ ਵਿੱਚ। ਤੁਸੀਂ ਵੇਖੋ, ਜਿਹੜੇ ਉਹ ਤਹਿਸੀਲਦਾਰਾਂ ਦੀ ਇੱਕ ਲਿਸਟ ਲਗਾਈ ਸੀ ਕਿ 48 ਤਹਿਸੀਲਦਾਰ ਵਿਜੀਲੈਂਸ ਨੇ ਤਿਆਰ ਕੀਤੇ ਸੀ ਕਿ ਇਹ ਕਰਪਟ ਵਿਜੀਲੈਂਸ, ਇਹ ਸੌਰੀ, ਰੈਵਨਿਊ ਅਫਸਰਸ ਨੇ, ਉੱਥੇ ਹੀ ਲਾਏ ਗਏ ਨੇ। ਤੁਸੀਂ ਹੈਰਾਨ ਹੋਵੋਗੇ ਕਿ ਰੈਵਨਿਊ ਦਾ ਰਿਟਾਇਰਡ ਅਫਸਰ ਹੈ ਜਿਹਨੇ ਸਾਰੀ ਚੀਜ਼ ਦੀ ਚਰਚਾ ਕਰਕੇ, ਸਾਰੀਆਂ ਚੀਜ਼ਾਂ ਦੀ ਇਨਫੋਰਮੇਸ਼ਨ ਲੈ ਕੇ ਦੱਸਿਆ ਕਿ ਹਰ ਮਹੀਨੇ ਤਕਰੀਬਨ 1000 ਕਰੋੜ ਰੁਪਈਆ ਰੈਵਨਿਊ ਜਿਹੜਾ ਰਿਸ਼ਵਤ ਲੈ ਕੇ ਲੋਕਾਂ ਦੀਆਂ ਰਜਿਸਟਰੀਆਂ ਕਰਦੇ ਨੇ, ਗਰਦਾਵਰੀਜ਼ ਕਰਦੇ ਨੇ, ਇੰਤਕਾਲ ਚੜਾਉਂਦੇ ਨੇ, ਉਹ ਐਵਰੇਜ ਉਹਨੇ ਕੱਢੀ ਹੈ ਤਕਰੀਬਨ 1000 ਰੁਪਇਆ ਦੀ ਕਮਿਸ਼ਨ, 1000 ਰੁਪਏ ਦੀ ਰਿਸ਼ਵਤ ਪਰ ਮੰਥ ਲਈ ਜਾਂਦੀ। ਉਹਦਾ ਮਤਲਬ 12,000 ਕਰੋੜ ਰੁਪਇਆ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਚੋਂ ਕੱਢਿਆ ਜਾਂਦਾ। ਇਲੀਗਲ ਮਾਈਨਿੰਗ ਦੇ ਇੰਨੇ ਕੇਸਿਸ ਨੇ। ਹੁਣ 2 ਮਿੰਟ ਦੇ ਵਿੱਚ ਵੇਖੋ, ਜ਼ੀਰੋ ਆਵਰ ਦੇ ਵਿੱਚ ਤੇ they allow you for just 2 to 3 minutes. ਅੱਜ ਹੀ ਆਈ ਹੈ ਇੱਕ ਅੰਮ੍ਰਿਤਸਰ ਤੋਂ ਅਜਨਾਲੇ ਦੇ ਵਿੱਚੋਂ, ਸਾਰੀ ਰਾਤ ਮਾਈਨਿੰਗ ਚੱਲ ਰਹੀ ਹੈ, ਮਸ਼ੀਨਾਂ ਲੱਗੀਆਂ ਨੇ, ਲੁਧਿਆਣੇ ਚੋਂ ਆ ਰਹੀਆਂ ਨੇ, ਨਵੇਂ ਸ਼ਹਿਰ ਤੋਂ ਆ ਰਹੀਆਂ ਨੇ, ਅਨੰਦਪੁਰ ਸਾਹਿਬ ਤੋਂ ਆ ਰਹੀਆਂ, ਛੱਤਬੀਰ ਜੀ ਤੋਂ ਆ ਰਹੀਆਂ, ਹਜ਼ੂ ਦੇ ਪਿੱਛੋਂ ਆ ਰਹੀਆਂ, ਪਠਾਨਕੋਟ ਸਾਰਾ ਏਰੀਆ ਇਹਦੇ ਨਾਲ ਭਰਿਆ। ਸਮੁੱਚੇ ਪੰਜਾਬ ਦੇ ਵਿੱਚ ਕੋਈ ਏਰੀਆ ਤੁਸੀਂ ਵੇਖੋ ਜਿੱਥੇ ਮਾਈਨਿੰਗ ਨਾ ਹੋ ਰਹੀ ਹੈ। ਟੋਟਲ ਪੈਸਾ ਜਿਹੜਾ ਹੈ ਇਹਨਾਂ ਦੀ ਬੂਟੀ ਦੇ ਵਿੱਚ ਜਾ ਰਿਹਾ। ਇਹ ਜਿਹੜੀ ਲੁੱਟ ਹੋ ਰਹੀ ਹੈ, ਸਿੱਧੇ ਤੌਰ ਉਹ ਪੈਸਾ ਜਿਹੜਾ ਇਹਨਾਂ ਦੀ ਸਰਕਾਰ ਕੋਲ, ਇਹਨਾਂ ਦੇ ਐਮਐਲਏ ਕੋਲ, ਇਹਨਾਂ ਦੀਆਂ ਮਿਨਿਸਟਰਾਂ ਜਾ ਰਿਹਾ। ਤੁਸੀਂ ਹੈਰਾਨ ਹੋਵੋਗੇ, ਜਿਸ ਏਰੀਆ ਦੇ ਵਿੱਚ ਕ੍ਰਸ਼ਰਸ ਹੈ ਨੇ, ਉੱਥੇ ਐਵਰੇਜ ਇਹਨਾਂ ਦੇ ਜਿਹੜੇ ਐਮਐਲਏ ਤੇ ਮਿਨਿਸਟਰ ਨੇ 5 ਲੱਖ ਰੁਪਇਆ ਮਹੀਨੇ ਦਾ ਇੱਕ ਕ੍ਰਸ਼ਰ ਕੋਲ ਲੈ ਰਹੇ। ਲਾਅ ਐਂਡ ਆਰਡਰ ਦੀ ਤਾਂ ਤੁਸੀਂ ਗੱਲ ਹੀ ਛੱਡ ਲਓ। ਕੋਈ ਬੰਦਾ, ਅੱਤਵਾਦ ਦਾ ਵੀ ਅਸੀਂ ਟਾਈਮ ਵੇਖਿਆ, ਜਿਸ ਤਰ੍ਹਾਂ ਉਸ ਟਾਈਮ ਦੇ ਹਾਲਾਤ ਸੀ, ਸਿਮਿਲਰ ਹਾਲਾਤ ਨੇ। ਪੁਲਿਸ ਸਟੇਸ਼ਨ, ਜਿੰਨੇ ਬਾਰਡਰਿੰਗ ਪੁਲਿਸ ਸਟੇਸ਼ਨ, ਸਾਰਿਆਂ ਨੇ ਦੀਵਾਰਾਂ ਉੱਚੀਆਂ ਕਰ ਲਈਆਂ, ਉੱਤੇ ਉਹਨਾਂ ਨੇ ਟੀਨਾਂ ਲਾ ਲਈਆਂ, ਤਕਰੀਬਨ 20 ਫੁੱਟ ਤੱਕ ਉੱਚਾ ਕਰ ਲਿਆ। ਤੁਸੀਂ ਮੈਨੂੰ ਦੱਸੋ, ਜਿੱਥੇ ਐਸਐਚਓਜ਼ ਜਾਂ ਪੁਲਿਸ ਸਟੇਸ਼ਨ ਸੇਫ ਨਹੀਂ, ਉਹਦੇ ਤੋਂ ਕੀ ਤੁਸੀਂ ਐਕਸਪੈਕਟ ਕਰਦੇ ਹੋ ਜੀ? ਸਾਰੀ ਰਾਤ ਤੁਸੀਂ ਵੇਖੋ, ਅੱਜ ਮੈਂ ਆਪਣੇ ਘਰ ਜਦੋਂ ਜਾਣਾ, ਮੇਰਾ ਰੇਲਵੇ ਰੋਡ ਕਾਦੀਆਂ ਤੇ ਘਰ ਹੈ।
ਰਸਤੇ ਵਿੱਚ ਪੁਲਿਸ ਸਟੇਸ਼ਨ, ਉੱਥੇ ਰਾਤ 7 ਵਜੇ ਤੋਂ ਬਾਅਦ ਨਾਕਾ ਲਾ ਦਿੰਦੇ ਨੇ। ਈਵਨ ਲੀਡਰ ਆਫ ਆਪੋਜੀਸ਼ਨ ਦੀ ਗੱਡੀ ਨਹੀਂ ਟੱਪ ਪਾਉਂਦੀ, ਸਾਨੂੰ ਇੱਕ ਪੈਰਲਲ ਦੂਸਰੀ ਸੜਕ ਲੈਣੀ ਪੈਂਦੀ। ਤੇ ਜਿੱਥੇ ਪੁਲਿਸ ਸਟੇਸ਼ਨ ਵਾਲੇ 7 ਵਜੇ ਤੋਂ ਬਾਅਦ ਆਪ ਬਾਹਰ ਨਹੀਂ ਨਿਕਲ ਪਾਉਂਦੇ, ਉਹ ਕੀ ਪ੍ਰੋਟੈਕਸ਼ਨ ਦੇਣਗੇ ਪੰਜਾਬ ਦੇ ਲੋਕਾਂ ਨੂੰ? ਚੀਫ ਮਿਨਿਸਟਰ ਅਵੇਲੇਬਲ ਨਹੀਂ। ਕੱਲ ਦਾ ਸੈਸ਼ਨ ਹੋਇਆ, ਤੁਸੀਂ ਇਹਨਾਂ ਦੀ non seriousness of the government ਵੇਖੋ। ਚੀਫ ਮਿਨਿਸਟਰ ਅਵੇਲੇਬਲ ਨਹੀਂ। ਸਪੀਕਰ ਸਾਹਿਬ, ਸਾਡੇ ਫਾਰਮਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮੈਂ ਡਿਮਾਂਡ ਰੱਖੀ ਹੈ ਕਿ ਪਹਿਲੇ ਤੇ ਪ੍ਰੋਟੋਕਾਲ ਤੋੜਿਆ ਤੁਸੀਂ, ਨੰਬਰ 2 ਤੇ ਉਹਨਾਂ ਦਾ ਨਾਂ ਰੱਖਿਆ ਓਬਿਚਰੀਜ਼। ਫਿਰ ਮੈਂ ਮੰਗ ਕੀਤੀ ਕਿ ਸਾਰਾ ਹਾਊਸ ਜਿਹੜਾ, ਡਾਕਟਰ ਮਨਮੋਹਨ ਸਿੰਘ ਤੇ ਸਾਰੇ ਦੇਸ਼ ਦਾ ਮਾਨ ਸਨ, ਉਹਨਾਂ ਨੂੰ ਭਾਰਤ ਰਤਨਾ ਵਾਸਤੇ ਘੱਟ ਤੋਂ ਘੱਟ ਆਪਾਂ ਸਾਰੇ ਇੱਕ ਯੂਨੈਨਿਮਸ ਰੈਜ਼ੋਲੂਸ਼ਨ ਕਰਕੇ ਘੱਲੀਏ। ਕਹਿੰਦੇ ਜੀ ਇਹ ਬਾਅਦ ਦੇ ਵਿੱਚ ਚਰਚਾ ਕਰ ਲਾਂਗੇ। ਬਾਅਦ ਦੇ ਵਿੱਚ, ਅੱਜ ਤੋਂ ਬਾਅਦ ਵੈਸੇ ਹੀ ਚਰਚਾ ਕੋਈ ਨਹੀਂ ਹੋਣੀ ਜੀ। ਸੋ ਇਹ ਗੱਲ ਇੱਕ ਟੋਟਲੀ ਫੇਲਡ ਗਵਰਨਮੈਂਟ ਹੈ। ਮੈਂ ਸਮਝਦਾ 116 ਮੈਂਬਰਾਂ ਦਾ ਟਾਈਮ ਹੀ ਇਹਨਾਂ ਨੇ ਖਰਾਬ ਕੀਤਾ। 17ਵਾਂ ਸੀਐਮ ਹੈ। ਇਹ ਔਪਚਾਰਿਕਤਾ ਨਿਰੀ ਇੱਕੋ ਗੱਲ ਕਾਰਨ, ਕਿਉਂਕਿ 6 ਮਹੀਨਿਆਂ ਵਿੱਚ ਇਹਨਾਂ ਨੂੰ ਬੁਲਾਣਾ ਪੈਣਾ ਸੀ, ਕਨਸਟੀਟਿਊਸ਼ਨ ਇਹ ਅਲਾਉ ਨਹੀਂ ਕਰਦੀ, ਤੇ ਉਹਦੇ ਵਾਸਤੇ 2 ਦਿਨ ਵਾਸਤੇ ਫਰਾਡ ਕੀਤਾ ਪੰਜਾਬ ਦੇ ਲੋਕ। This is not a session, this is a fraud with the people of Punjab.
ਖੇਤੀ ਨੀਤੀ ਦੇ ਖਿਲਾਫ ਮਤਾ ਆ ਰਿਹਾ
ਬਾਈ, ਖੇਤੀ
ਹਾਂਜੀ,
ਅੱਜ, ਸਪੋਰਟ ਕਰੋਗੇ ਤੁਸੀਂ ਉਹਨੂੰ?
ਮੰਡੀਕਰਨ ਨੂੰ ਲੈ ਕੇ
ਕਿਹਦੀ?
ਖੇਤੀ ਨੀਤੀ ਡਰਾਫਟ ਜਿਹੜਾ।
ਨਹੀਂ, ਉਹਦੇ ਵਿੱਚ ਅਸੀਂ ਗਵਰਨਮੈਂਟ ਨੂੰ ਰਿਲਕਟੈਂਟਲੀ ਸਪੋਰਟ ਕਰਾਂਗੇ। ਅਸੀਂ ਜੋ ਸੈਂਟਰ ਚਾਹੁੰਦਾ, ਸੈਂਟਰ ਦੇ ਬੇਸਿਕਲੀ ਕਾਲੇ ਕਾਨੂੰਨ ਜਿਹੜੇ ਤਿੰਨ ਵਾਪਸ ਲਏ ਸੀ, ਉਹਦੀ ਹੀ ਇੱਕ ਇਹ ਉਸੇ ਚੀਜ਼ ਨੂੰ ਇਨਡਾਇਰੈਕਟਲੀ ਲੈ ਕੇ ਆਏ ਨੇ। ਕੰਟਰੈਕਟ ਜਿਹੜੀ ਫਾਰਮਿੰਗ ਹੈ, ਸਾਡੀ ਮੰਡੀਕਰਨ ਬੋਰਡ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਪ੍ਰਾਈਵੇਟ ਮੰਡੀਆਂ ਵਧਾਉਣਾ ਚਾਹੁੰਦੇ ਨੇ। ਸਾਡੀ ਜਿਹੜੀ ਪਰਸੈਂਟੇਜ, ਜਿਹੜੀ ਗਵਰਨਮੈਂਟ ਨੂੰ ਜਿਹੜਾ ਅਸੀਂ ਝੋਨਾ ਤੇ ਕਣਕ ਖਰੀਦ ਕੇ ਦਿੰਦੇ ਆ, ਉਹਦੀ ਪਰਸੈਂਟੇਜ ਘਟਾ ਰਹੇ ਨੇ। ਪਿਛਲੇ ਤੁਸੀਂ ਵੇਖੋ, ਪਿਛਲੇ 3 ਸਾਲ ਦਾ ਤਕਰੀਬਨ 8 ਤੋਂ 8.5 ਤੋਂ 9 ਹਜ਼ਾਰ ਕਰੋੜ ਰੁਪਈਆ ਮੰਡੀਕਰਨ ਬੋਰਡ ਦਾ ਮੋਦੀ ਦੀ ਸਰਕਾਰ ਨੇ ਰੱਖਿਆ। ਕੋਈ ਸੀਰੀਅਸਨੈਸ ਇਸ ਗਵਰਨਮੈਂਟ ਚ ਨਹੀਂ। ਬਿਲਕੁਲ ਜੂਨੀਅਰ ਵਕੀਲ ਪੇਸ਼ ਕਰਦੇ ਨੇ, ਜੂਨੀਅਰ ਵਕੀਲ ਆਪ ਹੀ ਤਰੀਕਾਂ ਲਈ ਜਾਂਦੇ ਨੇ। ਪੈਸਿਆਂ ਦੀ ਲੋੜ ਪੰਜਾਬ ਨੂੰ ਹੈ, ਤਰੀਕਾਂ ਜਿਹੜੀਆਂ ਨੇ ਜੂਨੀਅਰ ਵਕੀਲ ਲਈ ਜਾਂਦੇ ਨੇ। ਸੋ ਇਹਨਾਂ ਦੀ ਪ੍ਰਾਇਓਰਿਟੀ ਇਹ ਹੈ ਨਹੀਂ, ਮੈਨੂੰ ਤੇ ਇਹ ਨਹੀਂ ਸਮਝ। ਟੋਟਲ ਰੂਰਲ ਇਨਫਰਾਸਟ੍ਰਕਚਰ ਪੰਜਾਬ ਦਾ, ਇੱਕ ਮਿੰਟ ਜੀ, ਟੋਟਲ ਰੂਰਲ ਇਨਫਰਾਸਟ੍ਰਕਚਰ ਸਾਡਾ ਤਕਰੀਬਨ 70,000 ਕਿਲੋਮੀਟਰ ਸੜਕਾਂ ਨੇ ਟੋਟਲੀ ਟੁੱਟੀਆਂ ਨੇ।
ਤੁਸੀਂ ਹੱਕ ਚੋਂ ਅੱਜ ਡਰਾਫਟ ਲਿਆਂਦਾ ਜਾਂਦਾ?
ਇਹਨਾਂ ਦੇ ਆਪ ਤੁਸੀਂ ਵੇਖੋ, ਇਹਨਾਂ ਦਾ ਪ੍ਰਧਾਨ ਜਿਹੜਾ ਅਮਨ ਅਰੋੜਾ, ਉਹ ਸਾਰੇ ਕੱਲ ਐਮਐਲਏਜ਼ ਨੂੰ ਬੁਲਾ ਕੇ, ਮਿਨਿਸਟਰਸ ਨੂੰ ਬੁਲਾ ਕੇ ਹੱਥ ਪੱਲਾ ਜੋੜਿਆ ਕਿ ਤੁਸੀਂ ਇੱਥੇ ਇੱਕ ਸਰਕਾਰ ਦੇ ਖਿਲਾਫ ਸਵਾਲ ਨਾ ਪਾਇਆ ਕਰੋ, ਸੜਕਾਂ ਦੇ ਟੁੱਟਣ ਦਾ, ਦੂਸਰੀਆਂ ਗੱਲਾਂ ਨਾ ਕਰਿਆ ਕਰੋ। ਉਹ ਨਾ ਕਰਨ ਤੇ ਜਾਣਗੇ ਕਿੱਧਰ ਨੂੰ ਜੀ? ਤੋ ਆਪ ਹੀ ਹੱਥ ਪੱਲਾ ਜੋੜਦੇ ਫਿਰਦੇ ਨੇ ਸਰਕਾਰ ਦੇ। ਇਹਨਾਂ ਦਾ ਹਾਲ ਕੀ ਹੈ ਜੀ ਕਿ ਤੁਸੀਂ ਇਹੋ ਜੀ ਪੋਜੀਸ਼ਨ ਗਵਰਨਮੈਂਟ ਦੀ ਹੀ ਆਪ ਖਰਾਬ ਨਾ ਕਰੋ ਜੀ। ਸੋ ਇਹ ਟੋਟਲ, ਹਾਂਜੀ, ਤੁਸੀਂ ਕੁਝ
ਖੇਤੀ ਡਰਾਫਟ ਸਰਕਾਰ ਲੈ ਕੇ ਆਏਗੀ ਮਤਾ, ਤੁਸੀਂ ਹੱਕ ਚ ਰਹੋਗੇ ਜਿਹੜਾ?
ਦੇਖੋ, ਗੱਲ ਇਸ ਤਰ੍ਹਾਂ, ਮੈਂ ਤਾਂ ਤੁਹਾਨੂੰ ਕਿਹਾ ਰਿਲਕਟੈਂਟਲੀ ਸਾਨੂੰ ਸਪੋਰਟ ਕਰਨੀ ਪੈਗੀ, ਕਿਉਂਕਿ ਇਹਨਾਂ ਸੁਚੱਜੇ ਢੰਗ ਨਾਲ ਡੀਲ ਨਹੀਂ ਕੀਤਾ। ਇਹਨਾਂ ਨੇ ਆਪੋਜੀਸ਼ਨ ਪਾਰਟੀਆਂ ਨੂੰ, ਐਗਰੀਕਲਚਰ ਸਾਇੰਟਿਸਟਾਂ ਨੂੰ, ਕਿਸਾਨ ਯੂਨੀਅਨਸ ਨੂੰ, ਜਿਹੜੇ ਮਾਹਰ ਹੈ ਨੇ, ਵਾਈਸ ਚਾਂਸਲਰਸ ਨੇ ਯੂਨੀਵਰਸਿਟੀਜ਼ ਦੇ, ਸਾਡੇ ਐਗਰੀਕਲਚਰ ਯੂਨੀਵਰਸਿਟੀ, ਉਹਨਾਂ ਨਾਲ ਸਲਾਹ ਕਰਨੀ ਚਾਹੀਦੀ ਸੀ ਕਿ ਅਸੀਂ ਇਹਦਾ ਜਵਾਬ, ਅਸੀਂ ਨੂੰ ਰਿਜੈਕਸ਼ਨ ਤੇ ਕਰਨੀ ਹੈ, ਬਟ ਅਸੀਂ ਘੱਟ ਤੋਂ ਘੱਟ ਕੋਈ ਸੁਜੈਸ਼ਨ ਤੇ ਸੈਂਟਰ ਸਰਕਾਰ ਨੂੰ ਦਈਏ। ਕੋਈ ਸੁਜੈਸ਼ਨ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਲਾਸਟ ਮੋਮੈਂਟ, ਕਿਉਂਕਿ ਉਹ ਦਿਨ ਖਤਮ ਹੋਣ ਲੱਗੇ, ਜਿਸ ਤਰ੍ਹਾਂ ਸੈਸ਼ਨ ਦਾ ਮਜਬੂਰੀ ਨਾਲ ਕਰਨਾ ਪੈ ਗਿਆ, ਉਹ ਵੀ ਰਿਪੋਰਟ ਇਹਨਾਂ ਲਿਖ ਕੇ ਘਲਾ ਦਿੱਤੀ ਹੈ। ਕੋਈ it is the number 1 agriculture state, but in spite of that they never apply the mind. ਸਾਰਿਆਂ ਵੱਡੀ ਗੱਲ ਹੈ, ਐਪਲੀਕੇਸ਼ਨ ਆਫ ਮਾਈਂਡ ਹੀ ਹੈ ਨਹੀਂ ਕਿਸੇ ਗੱਲ ਦੇ ਵਿੱਚ।
ਬਾਜਵਾ ਸਾਹਿਬ, ਬਜਟ ਤੋਂ ਕੋਈ
सर, आपको बीजेपी के साथ जोड़ा जा
ਸੁਖਪਾਲ ਸਿੰਘ ਖਹਿਰਾ ਜਿਹੜੇ ਨੇ,
ਚਲੋ ਛੋੜੋ ਜੀ,
रहा है कल।
ਬਾਜਵਾ ਜੀ, ਕੱਲ ਸੁਖਪਾਲ ਸਿੰਘ ਖਹਿਰਾ ਐਲੀਗੇਸ਼ਨ ਲਾ ਰਹੇ ਨੇ ਤੁਹਾਡੇ ਇੱਕ ਵਿਧਾਇਕ ਦੇ ਉੱਪਰ, ਕਹਿੰਦੇ ਉਹ
ਬਾਜਵਾ ਸਾਹਿਬ, ਬਜਟ ਤੋਂ ਕੋਈ ਉਮੀਦ ਹੈਗੀ ਹੈ ਤੋਂ?
ਤੇ ਆਓ ਜੀ।
ਵਿਧਾਇਕ ਜਿਹੜੇ ਨੇ ਉਹ ਸੈਂਟਰ ਦੇ ਹੱਥਾਂ 'ਚ ਖੇਡ ਰਹੇ ਨੇ।
ਤਾਂ ਕਾਂਗਰਸ ਦੇ ਵੱਲੋਂ ਕਾਨੂੰਨ ਵਿਵਸਥਾ ਦੇ ਮੁੱਦੇ ਤੇ ਸਰਕਾਰ ਨੂੰ ਘੇਰਿਆ ਗਿਆ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਿਹਾ ਗਿਆ ਕਿ ਪੁਲਿਸ ਸਟੇਸ਼ਨਾਂ ਦੀਆਂ ਕੰਧਾਂ ਉੱਚੀਆਂ ਕੀਤੀਆਂ ਗਈਆਂ ਨੇ, ਜਿੱਥੇ ਪੁਲਿਸ ਸੇਫ ਨਹੀਂ, ਲੋਕ ਕਿਵੇਂ ਸੇਫ ਹੋਣਗੇ। ਰਾਤ 7 ਵਜੇ ਤੋਂ ਬਾਅਦ ਪੁਲਿਸ ਸਟੇਸ਼ਨ ਦਾ ਅਤੇ ਰਸਤਾ ਬੰਦ ਕੀਤਾ ਜਾਂਦਾ ਹੈ, ਜੋ ਇਲਜ਼ਾਮ ਪ੍ਰਤਾਪ ਸਿੰਘ ਬਾਜਵਾ ਲਗਾਏ ਗਏ ਨੇ। ਹੋਰ ਵੀ ਤਮਾਮ ਮੁੱਦੇ ਜੋ ਕਿ ਉਹਨਾਂ ਦੇ ਵੱਲੋਂ ਚੁੱਕੇ ਗਏ ਨੇ ਕਿ ਪੰਜਾਬ ਸਰਕਾਰ ਦੇ ਅੱਗੇ ਰੱਖੇ ਗਏ ਨੇ, ਜਿੱਥੇ ਕਿ ਅੱਜ ਕੇਂਦਰ ਦਾ ਜਿਹੜਾ ਕਿ ਡਰਾਫਟ ਹੈ ਉਸ ਨੂੰ ਰੱਦ ਕੀਤਾ ਜਾਵੇਗਾ। ਮੰਡੀਕਰਨ ਨੀਤੀ ਦਾ ਜਿਹੜਾ ਡਰਾਫਟ ਹੈ ਉਸ ਦੇ ਖਿਲਾਫ ਸਰਕਾਰ ਤੇ ਮਤਾ ਲਿਆਂਦਾ ਜਾ ਰਿਹਾ। ਉਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪਹਿਲਾਂ ਸਟੇਕ ਹੋਲਡਰਸ ਦੇ ਨਾਲ ਗੱਲਬਾਤ ਕਰਨੀ ਚਾਹੀਦੀ, ਉਸ ਤੋਂ ਬਾਅਦ ਇਸ ਤਰੀਕੇ ਦਾ ਮਤਾ ਲਿਆਉਣਾ ਚਾਹੀਦਾ ਸੀ। ਇਸ ਨੂੰ ਲੈ ਕੇ ਵੀ ਪ੍ਰਤਾਪ ਸਿੰਘ ਬਾਜਵਾ ਬੋਲਦੇ ਹੋਏ ਨਜ਼ਰ ਆਏ। ਦਰਅਸਲ 2 ਦਿਨ ਦਾ ਸਰਕਾਰ ਦੇ ਵੱਲੋਂ ਵਿਸ਼ੇਸ਼ ਇਜਲਾਸ ਸੱਦਿਆ ਗਿਆ। ਕੱਲ ਪਹਿਲਾ ਦਿਨ ਸੀ, ਅੱਜ ਦੂਜਾ ਤੇ ਆਖਰੀ ਦਿਨ ਹੈ। ਤਾਂ ਇਸ ਦੌਰਾਨ ਜੇਕਰ ਪੂਰੀ ਕਾਰਵਾਈ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ ਦੇ ਵੱਲੋਂ ਮੰਡੀਕਰਨ ਡਰਾਫਟ ਖਿਲਾਫ ਮਤਾ ਲਿਆਂਦਾ ਜਾ ਰਿਹਾ। ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਮਤਾ ਪੇਸ਼ ਕੀਤਾ ਜਾਵੇਗਾ। ਕੌਮੀ ਖੇਤੀਬਾੜੀ ਮੰਡੀਕਰਨ ਨੀਤੀ ਦੇ ਖਿਲਾਫ ਜੋ ਕਿ ਸਰਕਾਰ ਇਹ ਮਤਾ ਲੈ ਕੇ ਆ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਕਿਸਾਨ ਆਗੂ ਵੀ ਇਹ ਮੰਗ ਰੱਖ ਚੁੱਕੇ ਨੇ ਕਿ ਇਸ ਡਰਾਫਟ ਨੂੰ ਮਤਾ ਲਿਆ ਕੇ vidhan sabha ਦੇ ਵਿੱਚ ਰੱਦ ਕੀਤਾ ਜਾਵੇ। ਤਾਂ ਕੱਲ੍ਹ ਹੀ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ News18 Punjab ਤੇ ਜਾਣਕਾਰੀ ਦਿੱਤੀ ਗਈ ਸੀ ਕਿ ਮਤਾ ਅਜਿਹਾ ਲਿਆਂਦਾ ਜਾ ਰਿਹਾ ਤੇ ਅੱਜ ਪੰਜਾਬ ਦੇ ਖੇਤੀਬਾੜੀ ਮੰਤਰੀ ਦੇ ਵੱਲੋਂ ਇਹ ਮਤਾ vidhan sabha ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ 10 ਵਜੇ ਦਰਅਸਲ ਸਦਨ ਦੀ ਕਾਰਵਾਈ ਸ਼ੁਰੂ ਹੋਣੀ ਹੈ, ਅੱਧਾ ਘੰਟਾ ਬਾਕੀ ਹੈ। ਤਾਂ ਸਦਨ ਦੀ ਕਾਰਵਾਈ ਸ਼ੁਰੂ ਹੋਣ ਤੋਂ ਬਾਅਦ ਚ ਇਹ ਸਰਕਾਰ ਦੇ ਵੱਲੋਂ ਮਤਾ ਲਿਆਂਦਾ ਜਾਵੇਗਾ। ਤਾਂ ਡਰੱਗਸ ਦੇ ਖਿਲਾਫ ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਨਜ਼ਰ ਆਇਆ। ਵਾਰ ਔਨ ਡਰੱਗਸ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੰਜਾਬ ਪੁਲਿਸ ਨੇ ਦੇਰ ਰਾਤ ਡਰੱਗ ਮਾਫੀਆ ਦੇ ਘਰ ਬੁਲਡੋਜ਼ਰ ਚਲਾਇਆ ਹੈ। ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਡਰੱਗ ਮਾਫੀਆ ਸੋਨੂ ਦੇ ਘਰ ਬੁਲਡੋਜ਼ਰ ਚਲਾਇਆ ਗਿਆ ਹੈ। ਡਰੱਗ ਮਾਫੀਆ ਸੋਨੂ 3 ਸਾਲ ਤੋਂ ਡਰੱਗ ਤਸਕਰੀ ਦੇ ਵਿੱਚ ਸ਼ਾਮਲ ਹੈ। ਕਿਉਂਕਿ ਕੱਲ੍ਹ ਹੀ ਜੋ ਕਿ ਆਦੇਸ਼ ਦਿੱਤੇ ਗਏ ਮੁੱਖ ਸਕੱਤਰ ਦੇ ਵੱਲੋਂ ਸਾਰੇ ਅਧਿਕਾਰੀਆਂ ਨੂੰ ਕਿ ਨਸ਼ੇ ਦੇ ਖਿਲਾਫ ਮੁਹਿੰਮ ਨੂੰ ਹੋਰ ਤੇਜ਼ ਕੀਤਾ ਜਾਵੇ, ਤੇ ਆਖਰਕਾਰ ਉਹ ਵੱਡੇ ਪੱਧਰ ਤੇ ਐਕਸ਼ਨ ਵੀ ਨਜ਼ਰ ਆ ਰਿਹਾ ਹੈ। ਡਰੱਗਸ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਹੁਣ ਬੁਲਡੋਜ਼ਰ ਐਕਸ਼ਨ ਸ਼ੁਰੂ ਕਰ ਦਿੱਤਾ ਗਿਆ, ਬੁਲਡੋਜ਼ਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਵਾਰ ਔਨ ਡਰੱਗਸ ਦੇ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੰਜਾਬ ਪੁਲਿਸ ਨੇ ਦੇਰ ਰਾਤ ਡਰੱਗ ਮਾਫੀਆ ਦੇ ਘਰ ਬੁਲਡੋਜ਼ਰ ਚਲਾਇਆ। ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਡਰੱਗ ਮਾਫੀਆ ਸੋਨੂ ਦੇ ਘਰ ਜੋ ਕਿ ਬੁਲਡੋਜ਼ਰ ਚਲਾਇਆ ਗਿਆ। ਡਰੱਗ ਮਾਫੀਆ ਸੋਨੂ 3 ਸਾਲ ਤੋਂ ਡਰੱਗ ਤਸਕਰੀ ਦੇ ਵਿੱਚ ਸ਼ਾਮਲ ਦੱਸਿਆ ਜਾ ਰਿਹਾ। ਮੁਲਜ਼ਮ ਤੇ 6 FIR ਜੋ ਕਿ ਰਜਿਸਟਰਡ ਨੇ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਉਂ ਹੁਣ ਜਿਹੜੇ ਅਜਿਹੇ ਨਸ਼ਾ ਤਸਕਰ ਨੇ ਉਹਨਾਂ ਦੀ ਖੈਰ ਨਹੀਂ ਹੋਵੇਗੀ। ਜੋ ਵੀ ਇਸ ਤਰੀਕੇ ਦੇ ਨਸ਼ੇ ਦੇ ਕੰਮ ਦੇ ਵਿੱਚ ਸ਼ਾਮਲ ਹੋ ਗਿਆ, ਉਸ ਦਾ ਹਸ਼ਰ ਅੰਜਾਮ ਇਹੀ ਹੋਵੇਗਾ ਜੋ ਇਸ ਤਰੀਕੇ ਦੀ ਕਾਰਵਾਈ ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਨਜ਼ਰ ਆਈ ਹੈ, ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਬੁਲਡੋਜ਼ਰ ਐਕਸ਼ਨ ਕੀਤਾ ਗਿਆ। ਵਾਰ ਔਨ ਡਰੱਗਸ ਦੇ ਤਹਿਤ ਪੰਜਾਬ ਸਰਕਾਰ ਨੇ ਵੱਡੀ ਕਾਰਵਾਈ ਕੀਤੀ ਹੈ। ਪੰਜਾਬ ਪੁਲਿਸ ਨੇ ਦੇਰ ਰਾਤ ਡਰੱਗ ਮਾਫੀਆ ਦੇ ਘਰ ਬੁਲਡੋਜ਼ਰ ਚਲਾਇਆ। ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਡਰੱਗ ਮਾਫੀਆ ਸੋਨੂ ਦੇ ਘਰ ਜੋ ਕਿ ਪੂਰੀ ਕਾਰਵਾਈ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਜੇਸੀਬੀ ਮਸ਼ੀਨਾਂ ਨਜ਼ਰ ਆ ਰਹੀਆਂ ਨੇ, ਕਿਵੇਂ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ। ਡਰੱਗ ਮਾਫੀਆ ਸੋਨੂ 3 ਸਾਲ ਤੋਂ ਡਰੱਗ ਤਸਕਰੀ ਦੇ ਵਿੱਚ ਸ਼ਾਮਲ ਦੱਸਿਆ ਜਾ ਰਿਹਾ ਹੈ। ਮੁਲਜ਼ਮ ਤੇ 6 FIR ਜੋ ਕਿ ਰਜਿਸਟਰਡ ਨੇ, ਜਿਸ ਦੇ ਖਿਲਾਫ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਕੱਲ੍ਹ ਹੀ ਪੰਜਾਬ ਦੇ ਮੁੱਖ ਸਕੱਤਰ ਦੇ ਵੱਲੋਂ ਡਿਪਟੀ ਕਮਿਸ਼ਨਰਜ਼ ਨੂੰ, ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਗਏ ਕਿ ਨਸ਼ੇ ਦੇ ਖਿਲਾਫ ਮੁਹਿੰਮ ਨੂੰ ਤੇਜ਼ ਕੀਤਾ ਜਾਵੇ, ਅਜਿਹੇ ਨਸ਼ਾ ਤਸਕਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾਵੇ ਤੇ ਆਖਰਕਾਰ ਉਸ ਦੀ ਸ਼ੁਰੂਆਤ ਵੀ ਹੋ ਚੁੱਕੀ ਹੈ। ਲੁਧਿਆਣਾ ਦੇ ਪਿੰਡ ਤਲਵੰਡੀ ਦੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਹੁਣ ਅਜਿਹੇ ਨਸ਼ਾ ਤਸਕਰਾਂ ਦੇ ਖਿਲਾਫ ਇਸ ਤਰੀਕੇ ਦੀ ਕਾਰਵਾਈ ਹੋਵੇਗੀ, ਜਿੱਥੇ ਕਿ ਵਾਰ ਔਨ ਡਰੱਗਸ ਦੇ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੰਜਾਬ ਪੁਲਿਸ ਨੇ ਦੇਰ ਰਾਤ ਡਰੱਗ ਮਾਫੀਆ ਦੇ ਘਰ ਇਹ ਬੁਲਡੋਜ਼ਰ ਚਲਾਇਆ। ਲੁਧਿਆਣਾ ਦੇ ਪਿੰਡ ਤਲਵੰਡੀ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਡਰੱਗ ਮਾਫੀਆ ਜੋ ਕਿ ਸੋਨੂ ਦਾ ਜਿਸ ਦਾ ਕਿ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦਾ ਇਹ ਘਰ ਹੈ ਜਿੱਥੇ ਕਿ ਪੂਰੀ ਕਾਰਵਾਈ ਕੀਤੀ ਗਈ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਡਰੱਗ ਮਾਫੀਆ ਸੋਨੂ 3 ਸਾਲ ਤੋਂ ਡਰੱਗ ਤਸਕਰੀ ਦੇ ਵਿੱਚ ਸ਼ਾਮਲ ਹੈ। ਮੁਲਜ਼ਮ ਤੇ 6 FIR ਜੋ ਕਿ ਦਰਜ ਇਹਨਾਂ ਮਾਮਲਿਆਂ ਦੇ ਵਿੱਚ ਹੋ ਚੁੱਕੀਆਂ ਨੇ ਤੇ ਜਿਸ ਦੇ ਖਿਲਾਫ ਹੁਣ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਇਹ ਤਾਂ ਮਾਮਲੇ ਬਹੁਤ ਸਾਹਮਣੇ ਆਉਂਦੇ ਰਹੇ ਨੇ ਕਿ ਅਜਿਹੇ ਕੋਈ ਨਸ਼ਾ ਤਸਕਰ ਨੇ ਉਹਨਾਂ ਦੀ ਪ੍ਰਾਪਰਟੀ ਜਿਸ ਤਰੀਕੇ ਦੇ ਨਾਲ ਵੱਡੇ ਪੱਧਰ ਤੇ ਫ੍ਰੀਜ਼ ਕੀਤੀ ਗਈ, ਵੱਖ-ਵੱਖ ਜਗ੍ਹਾਵਾਂ ਤੇ ਉਹਨਾਂ ਦੇ ਘਰਾਂ ਦੇ ਬਾਹਰ ਇਸ ਤਰੀਕੇ ਦੇ ਨੋਟਿਸ ਚਿਪਕਾਏ ਗਏ, ਪਰ ਇਹ ਆਪਣੇ ਆਪ ਦੇ ਵਿੱਚ ਕਾਰਵਾਈ ਬਿਲਕੁਲ ਪਹਿਲੀ ਕਾਰਵਾਈ ਦੇ ਨਾਲੋਂ ਵੱਖਰੀ ਹੈ। ਇੱਕ ਕਦਮ, ਇੱਕ ਕਦਮ ਨਹੀਂ, ਕਈ ਕਦਮ ਕਹਿ ਸਕਦੇ ਹਾਂ ਕਿ ਅੱਗੇ ਵਧਾਏ ਗਏ ਨੇ ਕਿ ਹੁਣ ਅਜਿਹੇ ਨਸ਼ਾ ਤਸਕਰਾਂ ਦੇ ਖਿਲਾਫ ਇਸੇ ਤਰੀਕੇ ਦੀ ਕਾਰਵਾਈ ਇਹ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਨਜ਼ਰ ਆਵੇਗੀ, ਜਿਸ ਤਰੀਕੇ ਦੀ ਕਾਰਵਾਈ ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਕੀਤੀ ਗਈ ਹੈ, ਜਿੱਥੇ ਕਿ ਡਰੱਗ ਮਾਫੀਆ ਸੋਨੂ ਦੇ ਘਰ ਹੀ ਪ੍ਰਸ਼ਾਸਨ ਦੇ ਵੱਲੋਂ ਬੁਲਡੋਜ਼ਰ ਚਲਾ ਦਿੱਤਾ ਗਿਆ। ਕਿਵੇਂ ਘਰ ਨੂੰ ਢਾਇਆ ਜਾ ਰਿਹਾ, ਘਰ ਦੀਆਂ ਕੰਧਾਂ ਨੂੰ ਢਾਇਆ ਜਾ ਰਿਹਾ ਤੇ ਆਪਣੇ ਆਪ ਦੇ ਵਿੱਚ ਇਹ ਤਸਵੀਰਾਂ ਉਹਨਾਂ ਨਸ਼ਾ ਤਸਕਰਾਂ ਵਾਸਤੇ ਬਹੁਤ ਵੱਡਾ ਸਖਤ ਸੁਨੇਹਾ ਵੀ ਹੈ ਕਿ ਜੇਕਰ ਅਜੇ ਵੀ ਕੋਈ ਨਸ਼ਾ ਤਸਕਰ ਬਾਜ਼ ਨਹੀਂ ਆਵੇਗਾ ਤਾਂ ਫਿਰ ਉਸ ਦਾ ਅੰਜਾਮ ਹੀ ਇਹੀ ਹੋਵੇਗਾ ਜੋ ਕਿ ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਹੋਇਆ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਹੀ ਜੁੜੇ ਹੋਏ ਨੇ। ਪੰਕਜ, ਆਖਰਕਾਰ ਜੋ ਕੱਲ ਮੁੱਖ ਸਕੱਤਰ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਕਿ ਨਸ਼ੇ ਦੇ ਖਿਲਾਫ ਮੁਹਿੰਮ ਨੂੰ ਤੇਜ਼ ਕੀਤਾ ਜਾਵੇ, ਤਾਂ ਐਕਸ਼ਨ ਵੀ ਜੋ ਕਿ ਹੁਣ ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਨਜ਼ਰ ਆਇਆ, ਜਿੱਥੇ ਕਿ ਡਰੱਗ ਤਸਕਰ ਦੇ ਘਰ ਤੇ ਬੁਲਡੋਜ਼ਰ ਚਲਾਇਆ ਗਿਆ।
ਦੇਖੋ ਬਿਲਕੁਲ, ਸੋਨੂ ਨਾਮ ਦਾ ਇਹ ਡਰੱਗ ਤਸਕਰ ਜਿਹੜਾ ਦੱਸਿਆ ਜਾ ਰਿਹਾ ਵਾ, ਪਿਛਲੇ 3 ਸਾਲਾਂ ਦੇ ਵਿੱਚ 6 FIR Sonu ਦੇ ਉੱਤੇ ਦਰਜ ਸੀਗੀਆਂ ਔਰ ਸੋਨੂ ਲਗਾਤਾਰ ਡਰੱਗ ਤਸਕਰੀ ਕਰ ਰਿਹਾ ਸੀਗਾ। ਪੁਲਿਸ ਕੋਲ ਜਿਹੜੀ ਇਸ ਬਾਬਤ ਜਾਣਕਾਰੀ ਸੀਗੀ ਔਰ ਇਸੇ ਵਜ੍ਹਾ ਕਰਕੇ 6 FIR register ਕੀਤੀਆਂ ਸੀਗੀਆਂ। ਔਰ ਇਹ ਜਿਹੜਾ ਘਰ ਲੁਧਿਆਣਾ ਦੇ ਤਲਵੰਡੀ ਪਿੰਡ ਦੇ ਵਿੱਚ ਬਣਾਇਆ ਹੋਇਆ, ਇਹ ਅਵੈਧ ਤਰੀਕੇ ਦੇ ਨਾਲ ਬਣਾਇਆ ਗਿਆ ਸੀ, ਇਹ ਪੁਲਿਸ ਦੇ ਵੱਲੋਂ ਜਾਣਕਾਰੀ ਮਿਲੀ ਹੈ। ਔਰ ਦੇਰ ਰਾਤ ਨੂੰ ਇਹ ਪਹਿਲੀ ਵਾਰ ਹੈ ਕਿ ਇਸ ਤਰੀਕੇ ਨਾਲ ਬੁਲਡੋਜ਼ਰ ਦੇ ਜ਼ਰੀਏ ਕਿਸੇ ਡਰੱਗ ਤਸਕਰ ਦਾ ਘਰ ਪੰਜਾਬ ਦੇ ਵਿੱਚ ਢਾਇਆ ਗਿਆ ਹੋਵੇ। ਤਾਂ ਹੁਣ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਹਾਲਾਂਕਿ ਲਗਾਤਾਰ ਇਸ ਗੱਲ ਦਾ ਜ਼ਿਕਰ ਹੋ ਰਿਹਾ ਸੀਗਾ ਕਿ ਕਿਉਂ ਜਿਹੜੇ ਅਜਿਹੇ ਲੋਕ ਜਿਹੜੇ ਡਰੱਗ ਤਸਕਰੀ ਦੇ ਪੈਸੇ ਦੇ ਨਾਲ ਆਪਣੇ ਘਰ ਬਣਾਉਂਦੇ ਨੇ, ਪ੍ਰਾਪਰਟੀ ਬਣਾਉਂਦੇ ਨੇ, ਉਹ ਜ਼ਮਾਨਤ ਦੇ ਕੇ ਬਾਹਰ ਆ ਜਾਂਦੇ ਨੇ, ਵੱਡੇ ਵੱਡੇ ਵਕੀਲ ਕਰ ਲੈਂਦੇ ਨੇ ਔਰ ਪੁਲਿਸ ਗ੍ਰਿਫਤਾਰ ਵੀ ਕਰਦੀ ਹੈ ਤਾਂ ਉਹ ਫਿਰ ਆਪਣਾ ਨੈਕਸਸ ਚਲਾਈ ਰੱਖਦੇ ਆ। ਉਹਨਾਂ ਦੇ ਘਰਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਹੁਣ ਲੁਧਿਆਣਾ ਪੁਲਿਸ ਦਾ ਇੱਕ ਵੱਡਾ ਐਕਸ਼ਨ ਜ਼ਰੂਰ ਦੇਖਣ ਨੂੰ ਮਿਲਿਆ। ਬੁਲਡੋਜ਼ਰ ਦੇ ਜ਼ਰੀਏ ਇਹ ਤਸਵੀਰਾਂ ਵੀ ਬਿਆਨ ਕੀਤੀਆਂ ਜਾ ਰਹੀਆਂ ਕਿ ਸੋਨੂ ਦਾ ਘਰ ਕਿਵੇਂ ਜਿਹੜਾ ਲੁਧਿਆਣਾ ਪੁਲਿਸ ਜਿਹੜੀ ਹੈ ਉਹ ਢਾਹ ਰਹੀ ਹੈ ਔਰ ਸੋਨੂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਵਾ। ਔਰ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਇਹ ਇੱਕ ਸੁਨੇਹਾ ਦੇਣ ਦੀ ਵੀ ਉਹਨਾਂ ਡਰੱਗ ਤਸਕਰਾਂ ਨੂੰ ਕੋਸ਼ਿਸ਼ ਕੀਤੀ ਗਈ ਹੈ ਕਿ ਜੇਕਰ ਇਸ ਤਰੀਕੇ ਨਾਲ ਡਰੱਗ ਤਸਕਰੀ ਕੀਤੀ ਗਈ ਤਾਂ ਹੋਰ ਵੀ ਜਿਹੜੇ ਲਿਸਟ ਦੇ ਵਿੱਚ ਨੇ, ਪੰਜਾਬ ਪੁਲਿਸ ਕੋਲ ਇੱਕ ਲਿਸਟ ਹੈ ਜਿਸ ਦੇ ਵਿੱਚ ਕਈ ਸਾਰੇ ਅਜਿਹੇ ਨਾਮ ਨੇ ਜਿਨ੍ਹਾਂ ਨੂੰ ਕਈ ਵਾਰ ਗ੍ਰਿਫਤਾਰ ਵੀ ਕੀਤਾ ਗਿਆ ਲੇਕਿਨ ਜ਼ਮਾਨਤ ਤੋਂ ਬਾਅਦ ਬਾਹਰ ਆ ਗਏ। ਉਹਨਾਂ ਨੂੰ ਉਹਨਾਂ ਦੇ ਘਰ ਜਿਹੜੇ ਨੇ, ਜਿਹੜੇ ਬਣੇ ਹੋਏ ਨੇ, ਉਹ ਇਸੇ ਤਰੀਕੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰੀਕੇ ਦੀ ਤਸਵੀਰਾਂ ਜਿਹੜੀਆਂ ਨੇ ਉਹ ਵੱਖ-ਵੱਖ ਥਾਵਾਂ ਤੇ ਨਜ਼ਰ ਆ ਸਕਦੀਆਂ ਨੇ। ਪਰਮਿੰਦਰ।
ਪੰਕਜ, ਜਿਸ ਤਰੀਕੇ ਦੇ ਨਾਲ ਮੁੱਖ ਸਕੱਤਰ ਦੇ ਵੱਲੋਂ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕੀਤੇ ਗਏ ਕਿ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਜਾਵੇ, ਇਸ ਨੂੰ ਤੇਜ਼ ਕੀਤਾ ਜਾਵੇ, ਤੇ ਕਹਿ ਸਕਦੇ ਹਾਂ ਕਿ ਉਸ ਦੀ ਹੀ ਇਹ ਸ਼ੁਰੂਆਤ ਜੋ ਕਿ ਲੁਧਿਆਣਾ ਦੇ ਪਿੰਡ ਤਲਵੰਡੀ ਤੋਂ ਹੋਈ ਹੈ।
ਦੇਖੋ, ਨਿਸ਼ਚਿਤ ਤੌਰ ਤੇ, ਕਿਉਂਕਿ ਦਿੱਲੀ ਇਲੈਕਸ਼ਨ ਤੋਂ ਬਾਅਦ ਪੰਜਾਬ ਸਰਕਾਰ ਡਬਲ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਤੋਂ ਬਾਅਦ ਇੱਕ ਪਹਿਲਾਂ ਡੀਸੀ ਦੇ ਉੱਤੇ ਕਾਰਵਾਈ ਹੁੰਦੀ ਹੈ, ਵਿਜੀਲੈਂਸ ਦੇ ਚੀਫ ਨੂੰ ਹਟਾ ਦਿੱਤਾ ਜਾਂਦਾ ਹੈ ਔਰ ਪੰਜਾਬ 'ਚ ਜਿਹੜਾ ਮੁੱਦਾ ਲਗਾਤਾਰ ਇਹ ਚਰਚਾ ਦੇ ਵਿੱਚ ਰਹਿੰਦਾ ਹੈ ਕਿ ਡਰੱਗਸ ਦੀ ਵਜ੍ਹਾ ਕਰਕੇ ਪੰਜਾਬ ਦੀ ਜਵਾਨੀ ਬਰਬਾਦ ਹੁੰਦੀ ਹੈ। ਲਗਾਤਾਰ ਇਸ ਗੱਲ ਨੂੰ ਲੈ ਕੇ ਕਿਹਾ ਜਾਂਦਾ ਹੈ ਕਿ ਕਈ ਵਾਰ ਇਹ ਇਲਜ਼ਾਮ ਲੱਗਦੇ ਨੇ ਕਿ ਪੁਲਿਸ ਦੀ ਮਿਲੀ ਭਗਤ ਹੁੰਦੀ ਹੈ, ਪੁਲਿਸ ਮਿਲੀ ਹੁੰਦੀ ਹੈ, ਡਰੱਗ ਤਸਕਰਾਂ ਬਾਰੇ ਜਾਣਕਾਰੀ ਹੁੰਦੀ ਹੈ, ਕੋਈ ਵੱਡਾ ਐਕਸ਼ਨ ਦੇਖਣ ਨੂੰ ਨਹੀਂ ਮਿਲਦਾ। ਤਾਂ ਹੁਣ ਜਿਹੜੀ ਕਾਰਵਾਈ ਕੀਤੀ ਗਈ ਹੈ ਉਹ ਇੱਕ ਸੁਨੇਹਾ ਦੇਣ ਦੀ ਵੀ ਕੋਸ਼ਿਸ਼ ਹੈ ਔਰ ਜਾਣਕਾਰੀ ਪੁਲਿਸ ਦੇ ਸੋਰਸਿਸ ਤੋਂ ਮਿਲ ਰਹੀ ਹੈ ਕਿ ਕੁਝ ਹੋਰ ਵੀ ਅਜਿਹੀਆਂ ਪ੍ਰਾਪਰਟੀ ਹੈ ਪੰਜਾਬ ਪੁਲਿਸ ਦੀ ਲਿਸਟ ਦੇ ਵਿੱਚ ਜਿਨ੍ਹਾਂ ਨੂੰ ਅਗਲੇ ਇੱਕ ਹਫ਼ਤੇ ਦੇ ਵਿੱਚ ਬੁਲਡੋਜ਼ਰ ਦੇ ਜ਼ਰੀਏ ਇਸੇ ਤਰੀਕੇ ਨਾਲ ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਹੈ ਉਹ ਹੋ ਸਕਦੀ ਹੈ। ਜਿਹੜੇ ਲੋਕ ਡਰੱਗ ਤਸਕਰੀ ਕਰ ਰਹੇ ਨੇ, ਜਿਨ੍ਹਾਂ ਦੇ ਉੱਤੇ ਮਾਮਲੇ ਦਰਜ ਨੇ ਔਰ ਜਿਨ੍ਹਾਂ ਨੇ ਇਲੀਗਲ ਤਰੀਕੇ ਨਾਲ ਇਸ ਤਰੀਕੇ ਨਾਲ ਘਰ ਬਣਾਏ ਹੋਏ ਨੇ, ਉਹਨਾਂ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਜ਼ਿਲ੍ਹੇ ਨੇ, 3-4 ਅਜਿਹੇ ਜ਼ਿਲ੍ਹੇ ਨੇ ਜਿੱਥੇ ਡਰੱਗ ਤਸਕਰੀ ਹੁੰਦੀ ਹੈ, ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਹੈ ਉਹ ਦੇਖਣ ਨੂੰ ਮਿਲ ਸਕਦੀ ਹੈ।
ਜੀ
ਪਰਮਿੰਦਰ।
ਆ ਪੰਕਜ, ਜਿਵੇਂ ਕਿ ਅਸੀਂ ਰੂਟੀਨ ਦੇ ਸਾਡੇ ਕੋਲ ਵੀ ਖਬਰਾਂ ਆਉਂਦੀਆਂ ਸੀ, ਦੇਖਦੇ ਸੀਗੇ ਕਿ ਪ੍ਰਾਪਰਟੀ ਫਰੀਜ਼ ਕੀਤੀ ਗਈ ਵੱਡੇ ਪੱਧਰ ਤੇ ਜੋ ਕਿ ਨਸ਼ਾ ਤਸਕਰਾਂ ਦੀ, ਪਰ ਹੁਣ ਇਹ ਕਹਿ ਸਕਦੇ ਹਾਂ ਕਿ ਹੁਣ ਨਵਾਂ ਇਹ ਐਕਸ਼ਨ ਪਲਾਨ ਹੈ, ਇਹ ਵੱਖਰਾ ਐਕਸ਼ਨ ਪਲਾਨ ਹੈ ਕਿ ਇਸ ਤਰੀਕੇ ਦੀ ਵੀ ਕਾਰਵਾਈ ਹੁਣ ਨਸ਼ਾ ਤਸਕਰਾਂ ਦੇ ਖਿਲਾਫ ਕੀਤੀ ਜਾਵੇਗੀ।
ਦੇਖੋ, ਨਿਸ਼ਚਿਤ ਤੌਰ ਤੇ, ਕਿਉਂਕਿ ਜਦੋਂ ਪ੍ਰਾਪਰਟੀ ਫ੍ਰੀਜ਼ ਕਰ ਲਿੱਤੀ ਜਾਂਦੀ ਹੈ, ਕਈ ਵਾਰ ਕੋਰਟ ਡਰੱਗ ਤਸਕਰ ਚਲੇ ਜਾਂਦਾ ਵਾ, ਉਹ ਬਾਅਦ ਵਿੱਚ ਛੁਡਵਾ ਲਿੱਤੀ ਜਾਂਦੀ ਹੈ, ਉਹ ਉਸ ਦਾ ਇੰਪੈਕਟ ਵੀ ਉਸ ਤਰੀਕੇ ਨਾਲ ਨਹੀਂ ਪੈਂਦਾ। ਅਸੀਂ ਉੱਤਰ ਪ੍ਰਦੇਸ਼ 'ਚ ਦੇਖਿਆ ਸੀਗਾ ਯੋਗੀ ਨੂੰ ਬੁਲਡੋਜ਼ਰ ਬਾਬਾ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਯੋਗੀ ਅਮੂਮਨ ਇਸ ਤਰੀਕੇ ਦੇ ਨਾਲ ਬਹੁਤ ਸਾਰੇ ਜਿਹੜੇ ਡਰੱਗ ਤਸਕਰ ਸੀਗੇ ਜਾਂ ਬਦਮਾਸ਼ ਸੀ, ਗੁੰਡੇ ਸੀਗੇ, ਉਹਨਾਂ ਦੇ ਉੱਤੇ ਇਸ ਤਰੀਕੇ ਦੀ ਕਾਰਵਾਈ ਜਿਹੜੀ ਹੈ, ਉਹਨਾਂ ਦੇ ਘਰਾਂ ਦੇ ਉੱਤੇ ਕਾਰਵਾਈ ਦੇਖਣ ਨੂੰ ਮਿਲਦੀ ਸੀ। ਪੰਜਾਬ ਦੇ ਵਿੱਚ ਅਕਸਰ ਕਈ ਥਾਵਾਂ ਤੇ ਚਰਚਾ ਹੁੰਦੀ ਸੀ, ਜੇ ਯੂਪੀ 'ਚ ਯੋਗੀ ਇਹ ਚੀਜ਼ ਕਰ ਸਕਦਾ ਤਾਂ ਪੰਜਾਬ ਸਰਕਾਰ ਨੂੰ ਵੀ ਇਹ ਚੀਜ਼ ਕਰਨੀ ਚਾਹੀਦੀ ਹੈ। ਇਸ ਤਰੀਕੇ ਦੀਆਂ ਚਰਚਾਵਾਂ ਕਈ ਵਾਰ ਚੱਲਦੀਆਂ ਸੀਗੀਆਂ। ਤਾਂ ਹੁਣ ਬੁਲਡੋਜ਼ਰ ਦੇ ਜ਼ਰੀਏ, ਕਿਉਂਕਿ ਕਿਸੇ ਨੇ ਲੱਖਾਂ ਕਰੋੜਾਂ ਰੁਪਏ ਦਾ ਆਪਣਾ ਘਰ ਬਣਾਇਆ ਹੁੰਦਾ, ਚਾਹੇ ਡਰੱਗ ਤਸਕਰੀ ਦੇ ਨਾਲ ਬਣਾਇਆ ਹੋਵੇ, ਬੜੀ ਮਿਹਨਤ ਨਾਲ ਬਣਾਇਆ ਹੁੰਦਾ, ਔਰ ਅਗਰ ਇਸ ਤਰੀਕੇ ਨਾਲ ਇੱਕੋ ਦਮ ਘਰ ਕੁਛ ਹੀ ਮਿੰਟਾਂ ਦੇ ਵਿੱਚ ਢਾਹ ਦਿੱਤਾ ਜਾਵੇ, ਬੁਲਡੋਜ਼ਰ ਦੇ ਜ਼ਰੀਏ ਢਾਹ ਦਿੱਤਾ ਜਾਵੇ ਪੁਲਿਸ ਦੇ ਵੱਲੋਂ, ਤਾਂ ਫਿਰ ਕਿਤੇ ਨਾ ਕਿਤੇ ਡਰੱਗ ਤਸਕਰਾਂ ਦੇ ਵਿੱਚ ਵੀ ਖੌਫ ਪੈਦਾ ਹੋ ਸਕਦਾ ਵੈ। ਇਹ ਵੀ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਜਿਹੜੀ ਹੈ ਉਹ ਦਿੱਤੀ ਗਈ ਹੈ, ਤਾਂ ਕਿ ਜਿਹੜੀ ਡਰੱਗ ਤਸਕਰੀ ਦੇ ਵਿੱਚ ਜੇਕਰ ਕਿਸੇ ਤਸਕਰ ਨੂੰ ਇਹ ਲੱਗਦਾ ਹੈ ਕਿ ਉਹ ਜ਼ਮਾਨਤ ਕਰਵਾ ਲੇਗਾ, ਬਾਹਰ ਆ ਜਾਏਗਾ, ਜ਼ਿਆਦਾ ਕੋਈ ਵੱਡੀ ਕਾਰਵਾਈ ਨਹੀਂ ਹੋਏਗੀ, ਜੇ ਪ੍ਰਾਪਰਟੀ ਸੀਜ਼ ਵੀ ਹੁੰਦੀ ਹੈ ਬਾਅਦ ਚ ਉਹਨੂੰ ਛੁਡਵਾ ਲਿੱਤਾ ਜਾਏਗਾ, ਤਾਂ ਜੇ ਇਸੇ ਤਰੀਕੇ ਨਾਲ ਬੁਲਡੋਜ਼ਰ ਸੀਰੀਜ਼ ਸ਼ੁਰੂ ਹੋ ਗਈ, ਬੁਲਡੋਜ਼ਰ ਢਾਣੇ ਸ਼ੁਰੂ ਕਰ ਦਿੱਤੇ, ਤਾਂ ਫਿਰ ਵੱਡਾ ਐਕਸ਼ਨ ਜਿਹੜਾ ਵੈ ਦੇਖਦੇ ਹੋਏ ਕਈ ਕਿਤੇ ਨਾ ਕਿਤੇ ਡਰੱਗ ਤਸਕਰ ਵੀ ਸੋਚਣ ਨੂੰ ਮਜਬੂਰ ਜ਼ਰੂਰ ਹੋ ਸਕਦੇ ਨੇ। ਪਰਮਿੰਦਰ।
ਹਾਂ ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਇਹ ਤਸਵੀਰਾਂ ਜੋ ਲੁਧਿਆਣਾ ਦੇ ਪਿੰਡ ਤਲਵੰਡੀ ਤੋਂ ਸਾਹਮਣੇ ਆਈਆਂ ਨੇ, ਇਹ ਆਪਣੇ ਆਪ ਦੇ ਵਿੱਚ ਉਹਨਾਂ ਨਸ਼ਾ ਤਸਕਰਾਂ ਲਈ ਬਹੁਤ ਵੱਡਾ ਸਖਤ ਸੁਨੇਹਾ ਨੇ ਕਿ ਜੇ ਅਜੇ ਵੀ ਨਸ਼ਾ ਤਸਕਰ ਬਾਜ਼ ਨਾ ਆਏ ਤਾਂ ਫਿਰ ਉਸ ਦਾ ਅੰਜਾਮ ਹੀ ਇਹੀ ਹੋਵੇਗਾ, ਉਹਨਾਂ ਦੇ ਖਿਲਾਫ ਇਸੇ ਤਰੀਕੇ ਦੀ ਕਾਰਵਾਈ ਹੋਏਗੀ ਜੋ ਕਾਰਵਾਈ ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਨਸ਼ਾ ਤਸਕਰ ਦੇ ਖਿਲਾਫ ਕੀਤੀ ਗਈ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਜਿੰਦਰ ਕੁਮਾਰ ਜੁੜ ਚੁੱਕੇ ਨੇ। ਰਜਿੰਦਰ, ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਜੋ ਕਿ ਬਲਡੋਜ਼ਰ ਐਕਸ਼ਨ ਨਜ਼ਰ ਆਇਆ ਹੈ, ਵਿਸਥਾਰ ਦੇ ਨਾਲ ਸਮਝਾਓ ਇਸ ਪੂਰੀ ਕਾਰਵਾਈ ਬਾਰੇ।
ਬਿਲਕੁਲ, ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਪੰਕਜ ਦੱਸਦੇ ਸੀ ਕਿ ਇਹ ਜਿਹੜੀ ਬਲਡੋਜ਼ਰ ਕਾਰਵਾਈ ਹੋਈ ਹੈ, ਇਹ ਪਹਿਲੀ ਵਾਰ ਪੰਜਾਬ ਦੇ ਵਿੱਚ ਜਿਹੜੀ ਹੈ ਨਸ਼ਾ ਤਸਕਰਾਂ ਖਿਲਾਫ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਔਰ ਇਹ ਵੀ ਕਿਹਾ ਜਾ ਸਕਦਾ ਹੈ ਕਿ ਲੁਧਿਆਣਾ ਦੇ ਇਹ ਜਿਹੜਾ ਪਿੰਡ ਤਲਵੰਡੀ ਹੈਗਾ, ਇੱਥੇ ਵੱਡੀ ਤਾਦਾਦ ਦੇ ਵਿੱਚ ਜਿਹੜਾ ਨਸ਼ਾ ਉਹ ਉਸ ਦੇ ਸਪਲਾਇਰ ਜਿਹੜੇ ਨੇ ਉੱਥੇ ਰਹਿੰਦੇ ਨੇ। ਔਰ ਇਸੇ ਮਾਮਲੇ ਦੇ ਵਿੱਚ ਫਿਲਹਾਲ ਪੁਲਿਸ ਨੇ ਹਾਲੇ ਇੱਕ ਜਿਹੜਾ ਸੋਨੂ ਨਾਮਕ ਵਿਅਕਤੀ ਉਸ ਦੇ ਉੱਤੇ ਜਿਹੜੀ ਆ ਕਾਰਵਾਈ ਕੀਤੀ, ਉਸ ਦੇ ਘਰ ਦੇ ਉੱਤੇ ਕਾਰਵਾਈ ਕੀਤੀ ਹੈ। ਤਾਂ ਹੋਰ ਅਜਿਹੇ ਹੋਰ ਵੀ ਕਈ ਪਿੰਡ ਨੇ, ਖਾਸ ਕਰ ਗੱਲ ਕਰੀਏ ਤਾਂ ਤਲਵੰਡੀ ਪਿੰਡ ਦਾ ਹੀ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਜ਼ਿਕਰ ਕੀਤਾ ਕਿ ਉੱਥੇ 4-5 ਹੋਰ ਅਜਿਹੇ ਲੋਕ ਨੇ ਜਿਹੜੇ ਨਸ਼ਾ ਸਪਲਾਈ ਦਾ ਧੰਦਾ ਕਰਦੇ ਨੇ, ਉਹਨਾਂ ਖਿਲਾਫ ਵੀ ਜਿਹੜਾ ਐਕਸ਼ਨ ਜਿਹੜਾ ਹੋ ਸਕਦਾ। ਤਾਂ ਇਹ ਕਿਹਾ ਜਾ ਸਕਦਾ ਕਿ ਇਹ ਇੱਕ ਵੱਡੀ ਕਾਰਵਾਈ ਹੈ। ਪਹਿਲਾਂ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਫਰੀਜ਼ ਕੀਤੀਆਂ ਜਾਂਦੀਆਂ ਸੀਗੀਆਂ, ਉਹਨਾਂ ਦੇ ਪੈਸੇ ਜਿਹੜੇ ਜ਼ਬਤ ਕੀਤੇ ਜਾਂਦੇ ਸੀ, ਪਰ ਹੁਣ ਜਿਹੜੇ ਆ ਘਰ ਦੇ ਉੱਤੇ ਹੀ ਜਿਹੜਾ ਬੁਲਡੋਜ਼ਰ ਚਲਾਇਆ ਗਿਆ। ਤਾਂ ਇਸੇ ਤਰੀਕੇ ਦੇ ਨਾਲ ਪੁਲਿਸ ਦਾ ਦਾਅਵਾ ਹੈ ਕਿ ਹੋਰ ਵੀ ਜਿਹੜੇ ਕਈ ਪਿੰਡ ਨੇ ਜਿੱਥੇ ਨਸ਼ਾ ਤਸਕਰੀ ਦੇ ਜਿਹੜੇ ਧੰਦਾ ਕਰਦੇ ਨੇ ਨੌਜਵਾਨ, ਉਹ ਵੀ ਉਹਨਾਂ ਦੀ ਲਿਸਟ ਦੇ ਵਿੱਚ ਸ਼ਾਮਿਲ ਨੇ। ਤਾਂ ਤਕਰੀਬਨ ਦੀ ਤਕਰੀਬਨ 100 ਤੋਂ ਵੱਧ ਦਾ ਜਿਹੜਾ ਅੰਕੜਾ ਦੱਸਿਆ ਗਿਆ ਹੈ ਕਿ ਜਿਹੜੇ ਹਾਲੇ ਉਹਨਾਂ ਦੀ ਲਿਸਟ ਦੇ ਵਿੱਚ ਪੈਂਡਿੰਗ ਨੇ, ਤਾਂ ਉਹਨਾਂ ਤੇ ਕਿਸ ਤਰੀਕੇ ਦੀ ਕਾਰਵਾਈ ਰਹੇਗੀ, ਕਿ ਉਹਨਾਂ ਤੇ ਘਰਾਂ ਦੇ ਉੱਤੇ ਵੀ ਜਿਹੜਾ ਬੁਲਡੋਜ਼ਰ ਚੱਲੇਗਾ ਜਾਂ ਉਹਨਾਂ ਦੀਆਂ ਜਿਸ ਤਰੀਕੇ ਦੇ ਨਾਲ ਪ੍ਰਾਪਰਟੀਆਂ ਸੀਜ਼ ਕੀਤੀਆਂ ਗਈਆਂ ਨੇ, ਤਾਂ ਇਸ ਨੂੰ ਲੈ ਕੇ ਫਿਲਹਾਲ ਅਗਲੀ ਕੀ ਕਾਰਵਾਈ ਹੈ ਉਹ ਪੁਲਿਸ ਐਕਸ਼ਨ ਮੋਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਦਿਖਾਈ ਦੇ ਰਹੀ ਹੈ। ਤਾਂ ਇੱਕ ਸੁਨੇਹਾ ਦਿੱਤਾ ਜਾ ਰਿਹਾ ਹੈ ਨਸ਼ਾ ਤਸਕਰਾਂ ਨੂੰ ਕਿ ਹਾਲੇ ਵੀ ਜਿਹੜਾ ਬਾਜ ਆ ਜਾਣ। ਅਗਲੀ ਜਿਹੜੀ ਕਾਰਵਾਈ ਕਿਸ ਤਰੀਕੇ ਦੀ ਪੁਲਿਸ ਦੀ ਰਹੇਗੀ, ਇਹ ਆਉਣ ਵਾਲਾ ਜ਼ਰੂਰ ਸਮਾਂ ਜਿਹੜਾ ਦੱਸੇਗਾ ਜੀ।
ਅਜਿੰਦਰ, ਜੋ ਡਰੱਗ ਮਾਫੀਆ ਸੋਨੂ ਹੈ, ਕਿੰਨੇ ਇਸ ਦੇ ਖਿਲਾਫ ਮਾਮਲੇ ਦਰਜ ਨੇ, ਕਦੋਂ ਤੋਂ ਇਸ ਧੰਦੇ ਦੇ ਵਿੱਚ ਸ਼ਾਮਲ ਸੀ ਜਿਸ ਦੇ ਖਿਲਾਫ ਇਹ ਵੱਡਾ ਐਕਸ਼ਨ ਨਜ਼ਰ ਆਇਆ?
ਦੇਖੋ ਪ੍ਰਵਿੰਦਰ, ਇਸ ਦੇ ਖਿਲਾਫ ਕੁੱਲ 6 ਜਿਹੜੇ ਮਾਮਲੇ ਹੁਣ ਤੱਕ ਦਰਜ ਨੇ ਔਰ ਵੱਡੀ ਰਿਕਵਰੀ ਕਿਹਾ ਜਾ ਸਕਦਾ ਹੈ ਕਿ ਪੁਲਿਸ ਨੂੰ ਹੋਈ ਸੀ। ਵੱਡੇ ਜਿਹੜੇ ਆ ਇਸ ਦੇ ਕੋਲੋਂ ਜਿਹੜੀ ਆ ਨਸ਼ੇ ਦੀ ਜਿਹੜੀ ਖੇਪ ਬਰਾਮਦ ਹੋਈ ਸੀ ਔਰ ਇਸੇ ਮਾਮਲੇ ਦੇ ਵਿੱਚ ਪੁਲਿਸ ਨੇ 6 ਜਿਹੜੇ ਮਾਮਲੇ ਆ ਉਹ ਦਰਜ ਕੀਤੇ ਨੇ। ਔਰ ਇਹਨਾਂ ਮਾਮਲਿਆਂ ਦੇ ਅਧੀਨ ਹੀ, ਕਿਉਂਕਿ ਇੱਕ ਡਰੱਗ ਸਪਲਾਇਰ ਜਿਹੜਾ ਹੈ ਉਹ ਵੱਖ-ਵੱਖ ਪਿੰਡਾਂ ਨੂੰ ਜਿਹੜੀ ਆ ਡਰੱਗ ਸਪਲਾਈ ਕਰਦਾ, ਤਾਂ ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਜਿਹੜੀ ਆ ਵੱਡੀ ਕਾਰਵਾਈ ਕੀਤੀ ਹੈ ਕਿ ਜਿਹੜਾ ਇਸ ਦਾ ਨੈਕਸਸ ਹੈ ਉਹ ਤੋੜਿਆ ਜਾ ਸਕੇ।
ਜੀ ਠੀਕ ਹੈ,
ਤਾਂ ਇਸ ਨੂੰ ਜੀ।
ਠੀਕ ਹੈ ਰਜਿੰਦਰ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਡਰੱਗਸ ਦੇ ਖਿਲਾਫ ਪੰਜਾਬ ਸਰਕਾਰ ਦਾ ਇਹ ਬਲਡੋਜ਼ਰ ਐਕਸ਼ਨ ਨਜ਼ਰ ਆਇਆ।
ਇਹ ਐਥਨੋਲ ਦਾ ਕੰਮ ਹੈਗਾ ਰਾਣਾ ਗੁਰਜੀਤ ਦਾ ਅਤੇ ਉਹ ਆਪਣੀ ਉਦਯੋਗ ਦੇ ਲਈ ਮੱਕੀ ਖਰੀਦਣਾ ਚਾਹੁੰਦੇ ਨੇ, ਐਮਐਸਪੀ ਦੇਣਾ ਚਾਹੁੰਦੇ ਨੇ, ਪ੍ਰਾਈਵੇਟਾਈਜੇਸ਼ਨ ਨੂੰ ਉਹ ਉਤਸ਼ਾਹਿਤ ਕਰ ਰਹੇ ਨੇ। ਦੂਜੇ ਪਾਸੇ ਰਾਣਾ ਗੁਰਜੀਤ ਦਾਅਵੇ ਕਰ ਰਹੇ ਨੇ ਕਿ ਐਮਐਸਪੀ ਮੈਂ ਦੇ ਦੂੰਗਾ, ਪ੍ਰਾਈਵੇਟਾਈਜੇਸ਼ਨ।
ਦੇਖੋ, ਜੇ ਕੋਈ ਐਮਐਸਪੀ ਦਿੰਦਾ ਤੇ ਉਹ ਕਿਸਾਨਾਂ ਦਾ ਭਲਾ ਵਾ। ਸਾਨੂੰ ਕੀ ਇਤਰਾਜ਼ ਆ ਕੋਈ ਐਥਨੋਲ ਪੈਦਾ ਕਰਨ ਜਾਂ ਕੁਝ ਹੋਰ ਜੋ ਮਰਜ਼ੀ ਪੈਦਾ ਕਰਨ। ਜੋ ਵਿਧਾਇਕ ਜੇ ਕਿਸਾਨਾਂ ਨੂੰ ਇਤਰਾਜ਼ ਹੈ ਫਿਰ ਤਾਂ ਮੈਂ ਮੰਨਾਂ।
ਸੁਖਪਾਲ ਸਿੰਘ ਖਹਿਰਾ ਨੂੰ ਕਿਉਂ?
ਉਹ ਚਲੋ ਅਨਫੋਰਚੂਨੇਟ ਗੱਲ ਆ, ਸੁਖਪਾਲ ਖਹਿਰਾ ਜੀ ਦੀ ਅਨਫੋਰਚੂਨੇਟ ਗੱਲ ਆ, ਪਰ ਜੇ ਕੋਈ ਕਹਿੰਦਾ ਮੈਂ ਕਿਸਾਨਾਂ ਨੂੰ ਕਣਕ ਮਕਈ ਦੇ ਫੁੱਲ ਪੇਮੈਂਟ ਕਰਾਂਗਾ ਤੇ ਨਥਿੰਗ, ਇਹ ਤੋਂ ਚੰਗੀ ਚੀਜ਼ ਕੀ ਹੈਗੀ?
ਇਹ ਤਾਂ ਤੁਹਾਨੂੰ ਲੱਗਦਾ ਪੰਜਾਬ ਸਰਕਾਰ ਨੂੰ ਵੀ ਦੇਣਾ ਚਾਹੀਦਾ, ਕਿਉਂਕਿ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਕਹਿੰਦੇ ਸੀ ਕਿ ਅਸੀਂ ਦੇਵਾਂਗੇ ਐਮਐਸਪੀ।
ਦੇਖੋ, ਹੁਣ ਸਰਕਾਰ ਆਪ ਜਵਾਬ ਦੇਗੀ ਇਸ ਗੱਲ ਦਾ, ਪਰ ਉਹਨਾਂ ਦੇ ਕਲੇਮ ਕੀਤਾ, ਦਾਅਵਾ ਕੀਤਾ ਵਾ, ਸਮਾਂ ਆ ਜਾਣਾ, ਸਾਹਮਣੇ ਗੱਲ ਆ ਜਾਣੀ ਆ।
ਨਵਤੇਜ ਚੀਮਾ ਨੇ ਵੀ ਇਤਰਾਜ਼ ਜਤਾਇਆ ਕਿ ਉਹਨਾਂ ਦੇ ਬੇਟੇ ਰਾਣਾ ਗੁਰਜੀਤ ਦੇ ਉਹ ਮੀਟਿੰਗ 'ਚ ਬੈਠੇ ਸੀ।
ਚਲੋ ਨਵਤੇਜ ਚੀਮਾ ਤਾਂ ਛੱਡੋ ਉਹਦੀ ਗੱਲ, ਉਹਦੀ ਗੱਲ ਛੱਡੋ, ਪਰ ਕੋਈ ਐਸੀ ਗਲਤ ਗੱਲ ਨਹੀਂ ਹੈਗੀ।
ਸਰ, 32 ਵਿਧਾਇਕਾਂ ਨੂੰ ਲੈ ਕੇ ਐਲਓਪੀ ਕਹਿੰਦੇ ਨੇ ਕਿ ਮੇਰੇ ਸੰਪਰਕ ਵਿੱਚ ਨੇ, ਲੇਕਿਨ ਤੁਹਾਡੇ ਬਾਕੀ ਵਿਧਾਇਕ ਕਹਿੰਦੇ ਨੇ।
ਮੇਰੇ ਕੋਲ ਜਿਹੜੀ ਜਾਣਕਾਰੀ ਹੈ, ਕੇਂਦਰ ਨੇ ਉਹਦੇ ਤੇ ਰਾਏ ਮੰਗੀ ਸੀ ਹਰ ਸਟੇਟ ਕੋਲੋਂ, ਇਹਨਾਂ ਨੇ ਆਪਣੀ ਰਾਏ ਭੇਜਤੀ ਹੈ ਤੇ ਨਾਲੇ ਇਸ ਵੇਲੇ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਹੋ ਰਹੀ ਹੈ। ਜਿਸ ਵੇਲੇ ਗੱਲਬਾਤ ਦਾ ਦੌਰ ਚੱਲ ਰਿਹਾ ਹੈ, ਉਸ ਵੇਲੇ ਇਸ ਤਰੀਕੇ ਦੀ ਕਾਰਵਾਈ ਕਰਨਾ ਕਿੰਨਾ ਉਚਿਤ ਹੈ ਔਰ ਇਹਦੇ ਤੇ ਮੇਰਾ ਟਿੱਪਣੀ ਕਰਨਾ ਵੀ ਉਚਿਤ ਨਹੀਂ ਹੈਗਾ। ਔਰ ਰਹੀ ਗੱਲ ਕੱਲ ਦਾ ਜਿਹੜਾ ਸੈਸ਼ਨ ਚਾਲੂ ਹੋਇਆ, ਇਹ ਤੁਸੀਂ 12:30 ਵਜੇ ਸ਼ੁਰੂ ਹੋਇਆ, ਸਵੇਰੇ ਸ਼ਰਧਾਂਜਲੀਆਂ ਦਿੱਤੀਆਂ ਔਰ 2:30 ਵਜੇ ਸਮਾਪਤ ਹੋ ਗਿਆ। ਮੈਨੂੰ ਲੱਗਦਾ ਹੈ ਕਿ ਜਿਹੜਾ ਸੰਵਿਧਾਨਿਕ ਸੰਕਟ ਇਹਨਾਂ ਨੇ ਪੈਦਾ ਕੀਤਾ ਹੋਇਆ ਸੀ ਸੈਸ਼ਨ ਨਾ ਬੁਲਾ ਕੇ, ਕਿ 6 ਮਹੀਨੇ 'ਚ ਇੱਕ ਵਾਰੀ ਸੈਸ਼ਨ ਹੁੰਦਾ, ਉਹਨੂੰ ਪੂਰਾ ਖਾਨਾ ਪੂਰਤੀ ਕਰਨ ਲਈ ਇਹ ਸੈਸ਼ਨ ਹੈ। ਇਹਦੇ ਇਲਾਵਾ ਇਹਦੇ ਚੋਂ ਕੁਝ ਨਿਕਲੇਗਾ ਉਹ ਨਹੀਂ ਹੈ।
ਸ਼ਰਮਾ ਜੀ, ਤੁਸੀਂ ਇਹ ਸਪਸ਼ਟ ਕਰੋ ਕਿ ਮੰਡੀਕਰਨ ਦੀ ਜਿਹੜੀ ਨੀਤੀ ਨੂੰ ਲੈ ਕੇ ਅੱਜ ਰਿਜੈਕਟ ਕੀਤਾ ਜਾ ਰਿਹਾ, ਸਪੋਰਟ ਕਰੋਗੇ?
ਠੀਕ ਹੈ, ਉਹਦੇ ਉੱਤੇ ਨਹੀਂ, ਇੱਕ ਮੇਰੀ ਗੱਲ, ਮੈਂ ਉਹੀ ਕਹਿ ਰਿਹਾ ਨਾ, ਇਸ ਵੇਲੇ ਕਿਸਾਨ ਦੇ ਨਾਲ ਗੱਲਬਾਤ ਹੋ ਰਹੀ ਹੈ। ਦੂਜੀ ਗੱਲ ਇਹ ਹੈ ਕਿ ਉਹਦੇ ਤੇ ਇਹਨਾਂ ਨੇ ਆਲਰੇਡੀ ਆਪਣੀ ਰਾਏ ਭੇਜਤੀ ਹੈ। ਸਟੇਟਾਂ ਨੇ ਆਪਣੀ ਰਾਏ ਮੰਗੀ ਸੀ ਕੇਂਦਰ ਨੇ ਸਟੇਟ ਕੋਲੋਂ, ਸਟੇਟ ਨੇ ਆਪਣੀ ਰਾਏ ਭੇਜਤੀ। ਉਸ ਤੋਂ ਬਾਅਦ ਸਦਨ ਚ ਲਿਆ ਕੇ ਕੀ ਸਿੱਧ ਕਰਨਾ ਚਾਹੁੰਦੇ ਨੇ? ਬਾਰ-ਬਾਰ ਸਦਨ ਦੇ ਅੰਦਰ ਇਸ ਤਰੀਕੇ ਦੇ ਉਸ ਵੇਲੇ ਲਿਆਣਾ, ਖਾਸ ਕਰਕੇ ਜਿਸ ਵੇਲੇ ਕਿਸਾਨਾਂ ਦੇ ਨਾਲ ਗੱਲਬਾਤ ਬਿਲਕੁਲ ਸਿੱਟੇ ਤੇ ਪੁੱਜਣ ਵਾਲੀ ਹੈ, ਉਹਦੇ ਤੋਂ ਇਹ ਲੱਗਦਾ ਕਿ ਵਿਸ਼ੁੱਧ ਰਾਜਨੀਤੀ ਹੈ, ਇਹਦੇ ਇਲਾਵਾ ਕੁਝ ਨਹੀਂ ਹੈਗਾ।
ਤਾਂ ਥੋੜੀ ਦੇਰ ਦੇ ਵਿੱਚ vidhan sabha ਦੀ ਕਾਰਵਾਈ ਸ਼ੁਰੂ ਹੋਵੇਗੀ। ਇਸ ਤੋਂ ਪਹਿਲਾਂ ਵੱਖ-ਵੱਖ ਧਿਰਾਂ ਦੇ ਆਗੂਆਂ ਦੇ ਵੱਲੋਂ ਜੋ ਉਹਨਾਂ ਹਲਕਿਆਂ ਦੇ ਨਾਲ ਪੰਜਾਬ ਦੇ ਨਾਲ ਜੁੜੇ ਮੁੱਦੇ ਨੇ, ਉਹ ਮੁੱਦੇ ਚੁੱਕੇ ਜਾ ਰਹੇ ਨੇ। ਠੀਕ 10 ਵਜੇ ਸਦਨ ਦੀ ਕਾਰਵਾਈ ਸ਼ੁਰੂ ਹੋਣੀ ਹੈ। ਦਰਅਸਲ 2 ਦਿਨ ਦਾ ਸਰਕਾਰ ਦੇ ਵੱਲੋਂ ਵਿਸ਼ੇਸ਼ ਇਜਲਾਸ ਸੱਦਿਆ ਗਿਆ ਹੈ। ਅੱਜ ਇਸ ਇਜਲਾਸ ਦਾ ਦੂਜਾ ਤੇ ਆਖਰੀ ਦਿਨ ਹੈ। ਇਸ ਦੌਰਾਨ ਕੇਂਦਰ ਦਾ ਜੋ ਕਿ ਮੰਡੀਕਰਨ ਡਰਾਫਟ ਵਾਲਾ ਮੰਡੀਕਰਨ ਡਰਾਫਟ ਹੈ, ਉਸ ਨੂੰ ਰੱਦ ਕੀਤਾ ਜਾਵੇਗਾ। ਉਸ ਦੇ ਖਿਲਾਫ ਸਰਕਾਰ ਦੇ ਵੱਲੋਂ ਅੱਜ ਮਤਾ ਲਿਆਂਦਾ ਜਾ ਰਿਹਾ ਤੇ ਉਸ ਨੂੰ ਲੈ ਕੇ ਵੀ ਵੱਖ-ਵੱਖ ਧਿਰਾਂ ਦੇ ਆਗੂਆਂ ਦੇ ਵੱਲੋਂ ਆਪੋ ਆਪਣਾ ਪੱਖ ਰੱਖਿਆ ਜਾ ਰਿਹਾ ਹੈ। ਤਾਂ ਥੋੜੀ ਦੇਰ ਦੇ ਵਿੱਚ ਸਦਨ ਦੀ ਕਾਰਵਾਈ ਸ਼ੁਰੂ ਹੋਵੇਗੀ ਠੀਕ 10 ਵਜੇ, ਜੋ ਕਿ ਅੱਜ ਸਮਾਂ ਕਾਰਵਾਈ ਦਾ ਰੱਖਿਆ ਗਿਆ ਹੈ। ਤੇ ਇਸੇ ਦੌਰਾਨ ਮੰਡੀਕਰਨ ਡਰਾਫਟ ਖਿਲਾਫ ਸਰਕਾਰ ਦੇ ਵੱਲੋਂ ਮਤਾ ਲਿਆਂਦਾ ਜਾਵੇਗਾ। ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਇਹ ਮਤਾ ਪੇਸ਼ ਕੀਤਾ ਜਾਣਾ ਹੈ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਨੇ ਇਸ ਤੇ ਕਿਹਾ ਕਿ ਪਹਿਲਾਂ ਸਟੇਕ ਹੋਲਡਰਸ ਦੇ ਨਾਲ ਇਸ ਮਤੇ ਬਾਰੇ ਗੱਲਬਾਤ ਕਰਨੀ ਚਾਹੀਦੀ ਸੀ। ਖੇਤੀਬਾੜੀ ਨੀਤੀ ਨੂੰ ਲੈ ਕੇ ਉਹਨਾਂ ਨੇ ਸਵਾਲ ਕੀਤਾ ਕਿ ਆਖਰਕਾਰ ਖੇਤੀਬਾੜੀ ਨੀਤੀ ਕਿਉਂ ਨਹੀਂ ਸਰਕਾਰ ਦੇ ਵੱਲੋਂ ਲਿਆਂਦੀ ਜਾ ਰਹੀ। ਇਸ ਨੂੰ ਲੈ ਕੇ ਵੀ ਪ੍ਰਤਾਪ ਸਿੰਘ ਬਾਜਵਾ ਸਵਾਲ ਖੜੇ ਕਰਦੇ ਹੋਏ ਨਜ਼ਰ ਆਏ। ਤਾਂ ਥੋੜੀ ਦੇਰ ਦੇ ਵਿੱਚ punjab vidhan sabha ਦੀ ਕਾਰਵਾਈ ਸ਼ੁਰੂ ਹੋਵੇਗੀ। ਅੱਜ ਵਿਸ਼ੇਸ਼ ਇਜਲਾਸ ਦਾ ਦੂਜਾ ਤੇ ਆਖਰੀ ਦਿਨ ਹੈ। ਕੱਲ ਪਹਿਲਾ ਦਿਨ ਸੀ। ਕੱਲ ਸ਼ੁਰੂਆਤ ਦੇ ਵਿੱਚ ਵਿਛੜੀਆਂ ਰੂਹਾਂ ਨੂੰ ਜੋ ਕਿ ਸ਼ਰਧਾਂਜਲੀ ਦਿੱਤੀ ਗਈ ਸੀ।
ਇਹ ਚੀਜ਼ ਵੇਖਣ ਨੂੰ ਆਈ ਹੈ, ਸਾਰਿਆਂ ਨਾਲੋਂ ਵੱਡੀ ਇਨਵੋਲਵਮੈਂਟ ਹੀ ਸਾਰੇ 2 ਨੰਬਰ ਦੇ ਕੰਮ 'ਚ ਪੁਲਿਸ ਦੀ ਹੈ, ਭਾਵੇਂ ਫਿਰੌਤੀਆਂ ਦੇ ਵਿੱਚ, ਭਾਵੇਂ ਕਬਜ਼ਿਆਂ ਦੇ ਵਿੱਚ। ਤੁਸੀਂ ਵੇਖੋ ਜਿਹੜੇ ਉਹ ਤਹਿਸੀਲਦਾਰਾਂ ਦੀ ਇੱਕ ਲਿਸਟ ਲਗਾਈ ਸੀ ਕਿ 48 ਤਹਿਸੀਲਦਾਰ ਵਿਜੀਲੈਂਸ ਨੇ ਤਿਆਰ ਕੀਤੇ ਸੀ ਕਿ ਇਹ ਕਰਪਟ ਵਿਜੀਲੈਂਸ, ਇਹ ਸੌਰੀ ਰੈਵਨਿਊ ਅਫਸਰਸ ਨੇ, ਉੱਥੇ ਹੀ ਲਾਏ ਗਏ ਨੇ। ਤੁਸੀਂ ਹੈਰਾਨ ਹੋਵੋਗੇ ਕਿ ਰੈਵਨਿਊ ਦਾ ਰਿਟਾਇਰਡ ਅਫਸਰ ਹੈ ਜਿਹਨੇ ਸਾਰੀ ਚੀਜ਼ ਦੀ ਚਰਚਾ ਕਰਕੇ, ਸਾਰੀਆਂ ਚੀਜ਼ਾਂ ਦੀ ਇਨਫੋਰਮੇਸ਼ਨ ਲੈ ਕੇ ਦੱਸਿਆ ਕਿ ਹਰ ਮਹੀਨੇ ਤਕਰੀਬਨ 1000 ਕਰੋੜ ਰੁਪਈਆ ਰੈਵਨਿਊ ਜਿਹੜਾ ਰਿਸ਼ਵਤ ਲੈ ਕੇ ਲੋਕਾਂ ਦੀਆਂ ਰਜਿਸਟਰੀਆਂ ਕਰਦੇ ਨੇ, ਗਰਦਾਵਰੀਜ਼ ਕਰਦੇ ਨੇ, ਇੰਤਕਾਲ ਚੜਾਉਂਦੇ ਨੇ, ਉਹ ਐਵਰੇਜ ਉਹਨੇ ਕੱਢੀ ਹੈ ਤਕਰੀਬਨ 1000 ਰੁਪਇਆ ਦੀ ਕਮਿਸ਼ਨ, 1000 ਰੁਪਏ ਦੀ ਰਿਸ਼ਵਤ ਪਰ ਮੰਥ ਲਈ ਜਾਂਦੀ। ਉਹਦਾ ਮਤਲਬ 12,000 ਕਰੋੜ ਰੁਪਇਆ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਚੋਂ ਕੱਢਿਆ ਜਾਂਦਾ। ਇਲੀਗਲ ਮਾਈਨਿੰਗ ਦੇ ਇੰਨੇ ਕੇਸਿਸ ਨੇ, ਹੁਣ 2 ਮਿੰਟ ਦੇ ਵਿੱਚ ਵੇਖੋ, 0 ਆਵਰ ਦੇ ਵਿੱਚ ਤੇ they allow you for just 2 to 3 minutes. ਅੱਜ ਹੀ ਆਈ ਹੈ ਇੱਕ ਅੰਮ੍ਰਿਤਸਰ ਤੋਂ ਅਜਨਾਲੇ ਦੇ ਵਿੱਚੋਂ, ਸਾਰੀ ਰਾਤ ਮਾਈਨਿੰਗ ਚੱਲ ਰਹੀ ਹੈ, ਮਸ਼ੀਨਾਂ ਲੱਗੀਆਂ ਨੇ, ਲੁਧਿਆਣੇ ਚੋਂ ਆ ਰਹੀਆਂ ਨੇ, ਨਵੇਂ ਸ਼ਹਿਰ ਤੋਂ ਆ ਰਹੀਆਂ ਨੇ, ਅਨੰਦਪੁਰ ਸਾਹਿਬ ਤੋਂ ਆ ਰਹੀਆਂ, ਛੱਤਬੀਰ ਜੀ ਤੋਂ ਆ ਰਹੀਆਂ, ਹਜ਼ੂਰ ਦੇ ਪਿੱਛੋਂ ਆ ਰਹੀਆਂ, ਪਠਾਨਕੋਟ ਸਾਰਾ ਏਰੀਆ ਇਹਦੇ ਨਾਲ ਭਰਿਆ। ਸਮੁੱਚੇ ਪੰਜਾਬ ਦੇ ਵਿੱਚ ਕੋਈ ਏਰੀਆ ਤੁਸੀਂ ਵੇਖੋ ਜਿੱਥੇ ਮਾਈਨਿੰਗ ਨਾ ਹੋ ਰਹੀ ਹੈ।
ਤਾਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਗੈਰ ਕਾਨੂੰਨੀ ਮਾਈਨਿੰਗ ਦਾ ਮੁੱਦਾ ਚੁੱਕਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਲਗਾਤਾਰ ਜਾਰੀ ਹੈ। ਅੰਮ੍ਰਿਤਸਰ, ਪਠਾਨਕੋਟ, ਲੁਧਿਆਣਾ, ਅਨੰਦਪੁਰ ਦੇ ਵਿੱਚ ਮਾਈਨਿੰਗ ਹੋ ਰਹੀ ਹੈ। ਕ੍ਰਸ਼ਰ ਤੇ 5 ਲੱਖ ਮਹੀਨਾ ਰਿਸ਼ਵਤ ਲਈ ਜਾ ਰਹੀ ਹੈ ਵੀ ਪ੍ਰਤਾਪ ਸਿੰਘ ਬਾਜਵਾ ਨੇ ਵੱਡੇ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਮੰਤਰੀ ਅਤੇ ਵਿਧਾਇਕ ਕ੍ਰਸ਼ਰਾਂ ਤੋਂ ਰਿਸ਼ਵਤ ਲੈ ਰਹੇ ਨੇ, ਜੋ ਪ੍ਰਤਾਪ ਸਿੰਘ ਬਾਜਵਾ ਦੇ ਇਲਜ਼ਾਮ ਨੇ।
ਹੋਏਗੀ ਤੇ ਜਿਵੇਂ ਸਾਡਾ ਲੀਡਰ ਆਖੂਗਾ ਉਸ ਹਿਸਾਬ ਨਾਲ ਕੀਤਾ ਜਾਏਗਾ।
ਤੁਹਾਨੂੰ ਕੀ ਲੱਗਦਾ ਜਿਹੜਾ ਖੇਤੀ ਮੰਡੀਕਰਨ ਸਰਕਾਰ ਦੇ ਵੱਲੋਂ?
ਗਲਤ ਹੈ, ਗਲਤ ਹੈ, ਗਲਤ ਹੈ, ਪਰ ਫਿਰ ਵੀ ਫੈਸਲਾ ਸਾਰੀ ਮੈਂਬਰ ਬੈਕ ਕਰਨਗੇ ਤੇ ਲੀਡਰ ਸਾਹਿਬ ਦਾ ਹੁਕਮ ਚੱਲੇਗਾ।
ਹਾਂ, ਇੱਕ ਚੀਜ਼ ਹੋਰ ਹੈ, ਡਰੱਗਸ ਦਾ ਬਹੁਤ ਨਾਮ ਜਿਹੜਾ ਪੰਜਾਬ ਦੇ ਵਿੱਚ ਚੱਲਦਾ ਹੈ, ਕਾਰਵਾਈ ਨਹੀਂ ਹੁੰਦੀ, ਇਹ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਅੱਜ ਦੇਰ ਰਾਤ ਨੂੰ ਲੁਧਿਆਣੇ ਦੇ ਵਿੱਚ ਇੱਕ ਡਰੱਗ ਤਸਕਰ ਦੇ ਘਰ ਜਿਹੜਾ ਇਲੀਗਲ ਤਰੀਕੇ ਨਾਲ ਬਣਿਆ ਸੀਗਾ, ਉਹਨੂੰ ਬੁਲਡੋਜ਼ਰ ਦੇ ਜ਼ਰੀਏ ਉਹਨੂੰ ਢਾਉਣ ਦਾ ਕੰਮ ਪੁਲਿਸ ਨੇ ਕੀਤਾ, ਲੁਧਿਆਣਾ ਪੁਲਿਸ ਨੇ।
ਚਲੋ, ਢਾਉਣ ਤੋਂ ਪਹਿਲਾਂ ਸਾਰਾ ਕੁਝ ਦੇਖ ਲੈਣਾ ਚਾਹੀਦਾ ਸੀ।
ਹਾਂ,
ਜੇ ਨਸ਼ੇ ਨਾਲ ਬਣਿਆ ਤੇ ਉਹਨੂੰ
ਕਹਿੰਦੇ ਸੋਨੂ ਨਾਮ ਦਾ ਸੀਗਾ, 6 FIR register ਸੀਗੀਆਂ 3 ਸਾਲ।
ਮੈਨੂੰ ਨਹੀਂ ਪਤਾ, ਹੋਣਗੀਆਂ, ਜ਼ਰੂਰ ਹੋਣਗੀਆਂ, ਪਰ ਜਿੰਨੀ ਦੇਰ ਤੱਕ ਕਿਸੇ ਨੂੰ ਸਜ਼ਾ ਨਹੀਂ ਹੋ ਜਾਂਦੀ, ਪਰ ਫਿਰ ਵੀ ਪੁਲਿਸ ਨੇ ਜੋ ਕੀਤਾ ਸੋਚ ਸਮਝ ਕੇ ਕੀਤਾ ਹੋਊਗਾ।
ਹਾਂ, ਹੂੰ
ਚੰਗਾ ਸੀ ਕਿਸੇ ਗਰੀਬ ਨੂੰ ਦੇ ਦਿੰਦੇ।
ਹੂੰ ਬੁਲਡੋਜ਼ਰ ਨਾਲ ਢਾਣਾ ਗਲਤ ਤੁਹਾਨੂੰ ਲੱਗਦਾ ਕਿ ਨਹੀਂ ਢਾਣਾ ਚਾਹੀਦਾ?
ਸੁਪਰੀਮ ਕੋਰਟ ਤੇ ਕਹਿੰਦਾ ਵੀ ਬੁਲਡੋਜ਼ਰ ਵਰਤਣ ਤੋਂ ਪਹਿਲਾਂ ਬਹੁਤ ਕੋਈ ਗੁਰੇਜ਼ ਕਰਨਾ ਚਾਹੀਦਾ।
ਪੁਲਿਸ ਕਹਿ ਰਹੀ ਅੱਗੇ ਵੀ ਇਸ ਤਰੀਕੇ ਦੀਆਂ ਕਾਰਵਾਈ ਦੇਖਣ ਨੂੰ ਮਿਲ ਸਕਦੀਆਂ ਜੇ ਕੋਈ ਡਰੱਗ ਤਸਕਰ।
ਕੀਤੀਆਂ ਹੋਣਗੀਆਂ, ਪਰ ਜੇ ਗਲਤ ਬੰਦਾ ਤੇ ਉਹਦੇ ਨਾਲ ਹਮਦਰਦੀ ਕੋਈ ਨਹੀਂ, ਜਾਂ ਕੋਈ ਹਮਦਰਦੀ।
ਹਾਂ, ਠੀਕ ਹੈ। ਤਾਂ ਤ੍ਰਿਪਤ ਰਜਿੰਦਰ ਬਾਜਵਾ ਹੋਰੀ ਗੱਲਬਾਤ ਕਰ ਰਹੇ ਸੀ, ਕਹਿੰਦੇ ਕਿ ਸੈਸ਼ਨ ਤੋਂ ਪਹਿਲਾਂ ਸਾਡੀ ਮੀਟਿੰਗ ਹੋਏਗੀ, ਮੀਟਿੰਗ 'ਚ ਤੈਅ ਕਰਾਂਗੇ ਕਿ ਰੈਜ਼ੋਲੂਸ਼ਨ ਬਾਰੇ ਕੀ ਫੈਸਲਾ ਲੈਣਾ ਹੈ। ਆਪਣੇ ਸਹਿਯੋਗੀ ਸੁਖਜਿੰਦਰ ਤੇ ਉਮੇਸ਼ ਦੇ ਨਾਲ ਪੰਕਜ ਪਾਈ, News18 vidhan sabha.